ਪਹਿਲਾਂ ਤਾਂ ਕਬੱਡੀ ਬਾਰੇ ਮੈਨੂੰ ਕੋਈ ਪਤਾ ਨਹੀਂ ਸੀ ਐਡਾ।
ਹੂੰ।
ਫਿਰ ਉੱਥੇ ਟੀਮ ਹੁੰਦੀ ਸਾਡੀ ਬਾਹਠ ਕਿੱਲੋ ਦੀ।
ਅੱਛਾ ਜੀ।
ਦੋਰਾਹੇ ਕਾਲਜ ਦੀ।
ਹੂੰ।
ਫਿਰ ਉਹ ਮੈਨੂੰ ਕਹਿੰਦੇ ਵੀ ਖੇਲ ਲਾ। ਫਿਰ ਉੱਥੇ ਸਾਡਾ ਤੱਲਣ ਮੈਚ ਹੋਇਆ ਜੀ ਲ- ਕਪੂਰਥਲੇ ਤੇ ਲੁਧਿਆਣੇ ਦਾ।
ਹੂੰ।
ਤੇ ਸਾਡਾ ਆਮ ਫਸਵਾਂ ਮੈਚ ਸਾਡੀ ਲੁਧਿਆਣੇ ਤੇ ਕਪੂਰਥਲੇ ਦਾ ਹੀ ਹੁੰਦਾ ਸੀ। ਜਿੰਮ ਜੁਮ ਲਾਉਂਦੇ ਰਹਿੰਦੇ ਸੀ, ਪਰ ਆਪਦੇ ਆਪ ਨੂੰ ਫਿੱਟ ਰੱਖਦੇ ਸੀ ਉੱਥੇ।
ਹੂੰ। ਜੀ।
ਅਸੀਂ ਦਸ ਬਾਰਾਂ ਘੰਟੇ ਕੰਮ ਤੇ ਲਾਉਣਾ, ਫਿਰ ਸਿੱਧਾ ਹੀ ਜਿੰਮ ਨੂੰ ਚਲੇ ਜਾਣਾ।
ਹੂੰ। ਹੂੰ।
ਫਿਰ ਸ਼ੌਕ ਸੀਗਾ। ਜਿੰਮ ਜੁਮ ਲਾਉਂਦੇ ਰਹਿੰਦੇ ਸੀ, ਪਰ ਆਪਦੇ ਆਪ ਨੂੰ ਫਿੱਟ ਰੱਖਦੇ ਸੀ ਉੱਥੇ।
ਹੂੰ। ਜੀ।
ਅਸੀਂ ਦਸ ਬਾਰਾਂ ਘੰਟੇ ਕੰਮ ਤੇ ਲਾਉਣਾ, ਫਿਰ ਸਿੱਧਾ ਹੀ ਜਿੰਮ ਨੂੰ ਚਲੇ ਜਾਣਾ।
ਹੂੰ। ਹੂੰ।
ਫਿਰ ਸ਼ੌਕ ਸੀਗਾ। ਸਪੀਡ ਵੀ ਘੱਟ ਗਈ ਸੀਗੀ, ਮਿਹਨਤ ਵੀ ਘੱਟ ਸੀਗੀ, ਫਿਰ ਸੱਟ ਲੱਗਣ ਦਾ ਵੀ ਡਰ ਰਹਿੰਦਾ ਸੀ।
ਹੂੰ। ਹੂੰ।
ਫਿਰ ਉਹਦੇ ਕਰਕੇ ਫਿਰ ਹਟੇ ਗਏ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਜੁੜੇ ਹੋ Rang Punjab De YouTube channel ਦੇ ਨਾਲ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਾਂ ਖੇਡ ਕਬੱਡੀ ਦੇ ਪ੍ਰਸਿੱਧ ਰੇਡਰ ਦੀ, ਪ੍ਰਸਿੱਧ ਧਾਵੀ ਦੀ ਆਪਣੇ ਸਮੇਂ ਦੇ, ਸਰਦਾਰ ਬਲਜੀਤ ਸਿੰਘ ਜੀ ਦੁੱਗਰੀ, ਜਿਨ੍ਹਾਂ ਦਾ ਜ਼ਿਲ੍ਹਾ ਲੁਧਿਆਣਾ ਹੈ। ਪਰ ਲੁਧਿਆਣੇ ਦੇ ਵਿੱਚ ਵੀ ਦੋ ਦੁੱਗਰੀ ਨੇ, ਇੱਕ ਦੁੱਗਰੀ ਸਾਹਨੇਵਾਲ ਦੇ ਲਾਗੇ ਤੇ ਦੂਸਰਾ ਦੁੱਗਰੀ ਹੈ ਜਿਹੜਾ ਉਹ ਚਮਕੀਲੇ ਵਾਲੀ ਦੁੱਗਰੀ ਹੈ।
ਲੁਧਿਆਣਾ।
ਪਰ ਇਹ ਜਿਹੜੀ ਸਾਹਨੇਵਾਲ ਦੇ ਲਾਗੇ ਦੁੱਗਰੀ ਹੈ, ਉੱਥੋਂ ਦੇ ਜੰਪਲ ਨੇ, ਬੜੀ ਤਕੜੀ ਕਬੱਡੀ ਖੇਡੀ ਆਪਣੇ ਸਮੇਂ ਦੇ ਵਿੱਚ। ਆਓ ਫਿਰ ਆਪਾਂ ਕਰਦੇ ਹਾਂ ਸਵਾਗਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਇਆਂ ਦਾ ਜੀ ਆਇਆਂ ਨੂੰ ਕਹਿੰਦਾ ਜੀ।
ਜੀ
ਤੁਸੀਂ ਰ- ਰੰਗਲਾ ਪੰਜਾਬ ਲਈ ਬਹੁਤ ਇੰਪਰੂਵਮੈਂਟ ਕਰ ਰਹੇ ਹੋ ਜੀ।
ਜੀ ਜੀ ਜੀ
ਹਾਂਜੀ, ਬਹੁਤ ਖੁਸ਼ੀ ਦੀ ਗੱਲ ਆ ਕਿ ਤੁਸੀਂ ਅੱਜ ਮੈਨੂੰ ਯਾਦ ਕੀਤਾ।
ਜੀ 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 ਜੀ। ਚਲੋ, ਸਾਡਾ ਤਾਂ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਪੁਰਾਣੇ ਹੀਰੇ ਪਲੇਅਰ ਨੇ ਜਿਹੜੇ ਉਹਨਾਂ ਨੂੰ ਲੈ ਕੇ ਆਈਏ। ਸੋ ਆਪਾਂ ਤੁਹਾਡੀ ਕਬੱਡੀ ਦੀਆਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਜੀ, ਪਰ ਸ਼ੁਰੂਆਤ ਕਰਦੇ ਹਾਂ ਤੁਹਾਡੇ ਬਚਪਨ ਤੋਂ, ਪਰਿਵਾਰਕ ਪਿਛੋਕੜ ਤੋਂ ਹੀ।
ਹਾਂਜੀ, ਅਸੀਂ ਤਿੰਨ ਭੈਣ ਭਰਾ ਆ, ਚਾਰ ਭੈਣ ਭਰਾ ਆ ਜੀ, ਤਿੰਨ ਭਰਾ ਆ, ਇੱਕ ਸਾਡੀ ਭੈਣ ਆ।
ਜੀ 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 ਜੀ।
ਹਾਂਜੀ,
ਤੇ ਪੜ੍ਹਾਈ ਕਿੱਥੋਂ ਤੱਕ ਕੀਤੀ ਸੀ ਜੀ?
ਮੈਂ ਪਲੱਸ ਟੂ ਤੋਂ ਕੀਤੀ
ਜੀ, ਉੱਥੇ ਦੁੱਗਰੀ?
ਨਹੀਂ, ਦਰਾਹਾ ਕਾਲਜ ਦੇ ਵਿੱਚ ਪਲੱਸ ਟੂ ਕੀਤੀ ਆ।
ਜੀ ਜੀ।
ਪਹਿਲਾਂ ਪਿੰਡ ਦੁੱਗਰੀ 'ਚ ਪੜ੍ਹਦੇ ਸੀ, ਫਿਰ ਸਾਹਨੇਵਾਲ ਪੜ੍ਹਦੇ ਸੀ ਪ੍ਰਾਇਮਰੀ ਤੋਂ, ਫਿਰ ਹਾਈ ਸਕੂਲ ਚਲੇ ਗਏ ਸਾਹਨੇਵਾਲ, ਫਿਰ ਕਾਲਜ ਵਿੱਚ, ਫਿਰ ਦੋਰਾਹੇ ਕਾਲਜ ਵਿੱਚ ਆ ਗਏ।
ਹੂੰ। ਜੀ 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 ਜੀ। ਹੂੰ। ਤੇ ਜਨਮ ਕਦੋਂ ਹੋਇਆ ਤੁਹਾਡਾ ਜੀ?
ਮੇਰਾ ਜਨਮ ਹੋਇਆ ਜੀ ਛਪੰਜਾ ਦੇ ਵਿੱਚ।
ਜੀ।
ਹਾਂਜੀ, ਉੱਨੀ ਸੌ ਛਪੰਜਾ ਦੇ ਵਿੱਚ ਮੇਰਾ ਜਨਮ ਹੋਇਆ।
ਤੇ ਕਬੱਡੀ ਦੀ ਸ਼ੁਰੂਆਤ ਆ ਜਿਹੜੀ ਉਹ ਕਦੋਂ ਹੁੰਦੀ ਹੈ ਤੁਹਾਡੀ?
ਕਬੱਡੀ ਦੀ ਸ਼ੁਰੂਆਤ ਪਹਿਲਾਂ ਮੈਂ ਜੀ ਹਾਕੀ ਖੇਡਦਾ ਸੀਗਾ ਸਕੂਲਾਂ ਦੇ ਵਿੱਚ।
ਹਾਕੀ ਖੇਡਦੇ ਸੀ ਪਹਿਲਾਂ, ਸ਼ੌਕ ਤੁਹਾਡਾ ਹਾਕੀ ਸੀ
ਹਾਂਜੀ, ਫਿਰ ਹਾਕੀ ਅਤੇ ਐਥਲੈਟਿਕ ਕਰਦਾ ਸੀ।
ਜੀ?
ਹਾਂਜੀ, ਫਿਰ ਮੈਂ ਦੋਰਾਹੇ ਕਾਲਜ ਚਲੇ ਗਿਆ, ਉੱਥੇ ਜਾ ਕੇ ਕਬੱਡੀ ਖੇਡਣ ਲੱਗਾ।
ਹੂੰ ਹੂੰ
ਪਹਿਲਾਂ ਤਾਂ ਕਬੱਡੀ ਬਾਰੇ ਮੈਨੂੰ ਕੋਈ ਪਤਾ ਨਹੀਂ ਸੀ ਐਡਾ।
ਹੂੰ
ਫਿਰ ਉੱਥੇ ਟੀਮ ਹੁੰਦੀ ਸਾਡੀ ਬਾਹਠ ਕਿੱਲੋ ਦੀ ਦੋਰਾਹੇ ਕਾਲਜ ਦੀ।
ਅੱਛਾ ਜੀ। ਹੂੰ
ਫਿਰ ਉਹ ਮੈਨੂੰ ਕਹਿੰਦੇ ਵੀ ਖੇਡ ਲਾ, ਫਿਰ ਮੈਂ ਕਿਹਾ ਚਲੋ ਉਹਨਾਂ ਦੇ ਨਾਲ ਖੇਲਣ ਲੱਗ ਪਿਆ ਜੀ।
ਕਿਹਨੇ ਲਾਈ ਫਿਰ ਖੇਡਣ ਤੁਹਾਨੂੰ?
ਉੱਥੇ ਮੁੰਡੇ ਉੱਥੇ ਦੇ ਹੀ ਸੀਗੇ ਜੀ ਆਪਣੇ, ਇੱਕ ਕੱਦੋਂ ਦਾ ਮੁੰਡਾ ਹੁੰਦਾ ਸੀ, ਇੱਕ ਬੇਗੋਵਾਲ ਦਾ।
ਹੂੰ ਜੀ। ਤੇ ਬਾਹਠ ਕਿਲੋ ਤੋਂ ਬਾਅਦ ਫਿਰ ਓਪਨ ਦੇ ਵਿੱਚ?
ਬਾਹਠ ਫਿਰ ਫਿਰ ਬਾਹਠ ਕਿੱਲੋ ਦੇ ਪਹਿਲਾਂ ਤਾਂ ਮੈਂ ਖੇਡਿਆ ਹੀ ਨਹੀਂ ਜੀ, ਪਹਿਲਾਂ ਬਾਹਠ ਕਿੱਲੋ ਤੋਂ ਫਿਰ ਸਟਾਰਟ ਕੀਤਾ ਸੀ।
ਹੂੰ
ਫਿਰ ਉੱਥੇ ਖੇਡਦੇ, ਫਿਰ ਪਿੰਡਾਂ ਵਿੱਚ ਅਸੀਂ ਜਿੱਤਦੇ ਰਹੇ ਸਾਰੇ।
ਹੂੰ
ਫਿਰ ਆਲੇ ਦੁਆਲੇ ਵੀ ਸਾਡੀ ਬਹੁਤ ਤਕੜੀ ਟੀਮ ਬਣ ਗਈ ਸੀਗੀ ਬਾਹਠ ਕਿੱਲੋ ਦੀ।
ਜੀ। ਹਾਂਜੀ ਹਾਂਜੀ।
ਫਿਰ ਸਾਡਾ ਵਜ਼ਨ ਵੱਧ ਗਿਆ, ਫਿਰ ਮੈਂ ਉਹ ਤੋਂ ਉੱਪਰ ਖੇਡਣ ਲੱਗ ਪਿਆ।
ਹੂੰ ਉਹ ਪਿੰਡ ਦੇ ਖਿਡਾਰੀ ਵੀ ਸੀ ਤੁਹਾਡੇ ਨਾਲ ਹੀ?
ਨਹੀਂ, ਪਿੰਡ ਦੇ ਨਹੀਂ ਸੀਗੇ ਜੀ, ਸਾਡੇ ਕਾਲਜ ਦੇ ਹੀ ਸੀ। ਪਿੰਡ ਤਾਂ ਸਾਡਾ ਛੋਟਾ ਜਿਹਾ ਪਿੰਡ ਆ, ਉਦੋਂ ਫਿਰ ਇੰਨੇ ਪਲੇਅਰ ਨਹੀਂ ਹੈਗੇ ਸੀ ਉੱਥੇ।
ਹੂੰ ਜੀ ਜੀ ਜੀ। ਹੂੰ
ਹਾਂਜੀ, ਪਹਿਲਾਂ ਨਹੀਂ ਸੀ ਕੋਈ।
ਕਿੰਨਾ ਟਾਈਮ ਖੇਡੇ ਹੋ ਫਿਰ ਉੱਥੇ ਇੰਡੀਆ ਤੁਸੀਂ?
ਇੰਡੀਆ ਮੈਂ ਚਾਰ ਪੰਜ ਸਾਲ ਖੇਡਿਆ ਜੀ।
ਜੀ।
ਫਿਰ ਉੱਥੇ ਮੈਂ ਵਧੀਆ ਖੇਡਣ ਲੱਗਿਆ, ਵਧੀਆ ਲੈਵਲ ਦੇ ਉੱਤੇ ਕਬੱਡੀ ਮੈਚ, ਇਹ ਜ਼ਿਲ੍ਹਿਆਂ ਵਾਈਜ਼ ਮੈਚ ਹੁੰਦੇ ਸੀਗੇ।
ਹੂੰ
ਉਹ ਉਹ ਵੀ ਅਸੀਂ ਸਾਡੇ ਲੁਧਿਆਣੇ ਜ਼ਿਲ੍ਹੇ ਦੀ ਬਹੁਤ ਵਧੀਆ ਟੀਮ ਸੀਗੀ।
ਕਿਹੜੇ ਕਿਹੜੇ ਸੀ ਤੁਹਾਡੇ ਨਾਲ ਜੀ ਲੁਧਿਆਣੇ ਦੇ?
ਲੁਧਿਆਣੇ ਦੇ ਸਵਰਨਾ, ਪਾਲੀ, ਮੇਝੀ, ਗੋਲਾ, ਇਹ ਕਾਕਾ,
ਹੂੰ ਹਾਂਜੀ। ਹੂੰ
ਫੱਲੇ ਵਾਲੀ ਘੁੱਦਾ, ਕਾਕਾ।
ਅੱਛਾ ਅੱਛਾ ਜੀ। ਹੂੰ
ਹਾਂਜੀ, ਇੱਕ ਰਸਪਾਲ ਹੁੰਦਾ ਸੀ ਅਨੰਦਪੁਰ ਸਾਹਿਬ।
ਹਾਂਜੀ, ਆਨੰਦਪੁਰ ਵਾਲੇ ਜੀ।
ਹਾਂਜੀ ਹਾਂਜੀ ਹਾਂਜੀ, ਜਿਹਨੂੰ ਤੋਤਾ ਕਹਿੰਦੇ।
ਹਾਂਜੀ, ਜਿਹਨੂੰ ਤੋਤਾ ਕਹਿੰਦੇ ਆ ਜੀ।
ਹਾਂਜੀ ਹਾਂਜੀ, ਸਾਡੇ ਨਾਲ ਸੀਨੀਅਰ ਸੀਗੇ, ਪਰ ਸਾਡੇ ਨਾਲ ਵੀ ਖੇਲੇ ਆ ਬਹੁਤ ਮੈਚ ਅਸੀਂ।
ਉਹ ਵੀ ਤੁਹਾਡੇ ਨਾਲ ਸੀ ਜੀ? ਹੂੰ ਹੂੰ ਕਿੰਨੀਆਂ ਚੈਂਪੀਅਨਸ਼ਿਪਾਂ ਖੇਡੀਆਂ ਤੁਸੀਂ, ਜ਼ਿਲ੍ਹਿਆਂ ਦੇ ਮੈਚ ਕਿੰਨੇ ਖੇਡੇ?
ਜ਼ਿਲ੍ਹਿਆਂ ਦੇ ਬਹੁਤ ਮੈਚ ਖੇਡੇ ਜੀ, ਹੁਣ ਚੇਤਾ ਨਹੀਂ, ਪਰ ਬਹੁਤ ਮੈਚ ਖੇਡੇ ਆ।
ਅੱਛਾ ਜੀ। ਹੂੰ ਤੇ ਹਾਂਜੀ ਹਾਂਜੀ
ਹਾਂਜੀ, ਸਾਡੇ ਲੁਧਿਆਣੇ ਜ਼ਿਲ੍ਹੇ ਦੀ ਟੀਮ ਬਹੁਤ ਤਕੜੀ ਹੁੰਦੀ ਸੀ।
ਤਕੜੀ ਸੀ ਬਿਲਕੁਲ ਜੀ।
ਹਾਂਜੀ, ਜਦੋਂ ਅਸੀਂ ਖੇਡਦੇ ਸੀ ਉਦੋਂ ਤਾਂ ਅਸੀਂ ਤਕਰੀਬਨ ਜਿੱਤਦੇ ਹੀ ਹੁੰਦੇ ਸੀ।
ਹੂੰ
ਸਾਡੇ ਜ਼ਿਲ੍ਹੇ ਦੀ ਬਹੁਤ ਤਕੜੀ ਟੀਮ ਸੀਗੀ।
ਹੂੰ ਕਿਹੜੇ ਜ਼ਿਲ੍ਹੇ ਨਾਲ ਟੱਕਰ ਪੈਂਦੀ ਤੁਹਾਡੀ ਫਿਰ?
ਸਾਡੀ ਬਸ ਆਪ ਕਪੂਰਥਲੇ ਨਾਲ, ਫਿਰ ਡੂਨਾ ਨਾਲ, ਫਿਰ ਵੀ ਤਕਰੀਬਨ ਅਸੀਂ ਕਦੇ ਜਿੱਤ ਜਾਂਦੇ ਸੀ।
ਹੂੰ ਹੂੰ
ਜੇ ਤਾਂ ਅਸੀਂ ਸਾਰੇ ਇਕੱਠੇ ਖੇਡਦੇ ਸੀਗੇ ਹੈ ਨਾ, ਕਈ ਵਾਰੀ ਫਿਰ ਤਾਂ ਅਸੀਂ ਜਿੱਤਦੇ ਹੀ ਹੁੰਦੇ ਸੀ।
ਜੀ। ਹਾਂਜੀ।
ਜੇ ਸਾਡੇ ਵਿੱਚੋਂ ਕੋਈ ਮਿਸ ਹੋ ਗਿਆ, ਮੇਨ ਰੇਡਰ ਮੈਂ ਅਤੇ ਗੋਲਾ ਹੁੰਦੇ ਸੀ ਇੱਕ ਮੇਜੀ।
ਹੂੰ ਜਰਗ ਜੀ।
ਹਾਂਜੀ, ਜੇ ਸਾਡੇ ਵਿੱਚੋਂ ਇੱਕ ਜਣਾ ਮਿਸ, ਫੇਰ ਭਾਵੇਂ ਹਾਰ ਜਾਈਏ, ਨਹੀਂ ਤਾਂ ਅਸੀਂ ਜਿੱਤਦੇ ਹੁੰਦੇ ਜੇ ਸਾਰੇ ਇਕੱਠੇ ਹੋ ਜਾਂਦੇ।
ਹੂੰ ਹਾਂ ਜੀ ਜੀ ਜੀ।
ਹਾਂਜੀ, ਸਾਡੇ
ਤੇ ਇੰਗਲੈਂਡ ਕਦੋਂ ਆਉਂਦੇ ਹੋ ਫਿਰ? ਕਬੱਡੀ ਬੇਸ 'ਤੇ ਆਉਂਦੇ ਹੋ ਜਾਂ ਕਿਵੇਂ?
ਕਬੱਡੀ ਬੇਸ 'ਤੇ ਅਸੀਂ ਏਟੀ ਟੂ ਵਿੱਚ ਇੱਥੇ ਆਏ ਸੀਗੇ ਜੀ ਪਹਿਲਾਂ।
ਜੀ, ਟੀਮ ਆਈ ਸੀ ਤੁਹਾਡੀ?
ਹਾਂਜੀ, ਸਾਡੀ ਟੀਮ ਆਈ ਸੀਗੀ, ਆਪਣੇ ਕਾਮਰੇਡ ਲੈ ਕੇ ਆਏ ਸੀ ਟੀਮ ਇੱਥੇ।
ਹੂੰ। ਜੀ।
ਅਤੇ ਉੱਥੇ ਪਹਿਲਾਂ ਕੈਂਪ ਲੱਗਿਆ ਜੀ ਇੱਕ ਮਹੀਨਾ ਪਹਿਲਾਂ।
ਹੂੰ।
ਇਹ ਉੱਥੇ ਸਾਹਨੇਵਾਲ ਅਸੀਂ ਕੈਂਪ ਲਵਾਇਆ ਸੀਗਾ ਪਹਿਲਾਂ, ਉੱਧਰ ਕਪੂਰਥਲੇ ਲੱਗਦਾ ਹੁੰਦਾ ਸੀ।
ਜੀ। ਜੀ।
ਅਤੇ ਉਸ ਸਾਲ ਸਾਡੀ ਟੀਮ ਸੋਹਣੀ ਸੀਗੀ, ਫਿਰ ਤਾਂ ਕਰਕੇ ਫਿਰ ਅਸੀਂ ਸਾਹਨੇਵਾਲ ਚੁਣ ਲਿਆ ਸੀ।
ਹੂੰ। ਜੀ।
ਸਾਰੇ ਫਿਰ ਪਲੇਅਰ ਉੱਥੇ ਆਏ, ਇੱਕ ਮਹੀਨਾ ਸਾਡਾ ਕੈਂਪ ਲੱਗਿਆ ਜੀ ਉੱਥੇ।
ਹੂੰ। ਹੂੰ। ਕੌਣ ਲੈ ਕੇ ਆਇਆ ਸੀਗਾ ਜੀ?
ਫਿਰ
ਕਿਹੜੇ ਕਿਹੜੇ ਆਏ ਸੀ ਤੁਸੀਂ?
ਅਸੀਂ ਉਦੋਂ ਆਏ ਸੀਗੇ, ਇਹ ਮੈਂ, ਸਵਰਨਾ, ਪਾਲੀ, ਮੇਜੀ, ਗੋਲਾ, ਇੱਕ ਹਰਿਆਣੇ ਦਾ ਮੁੰਡਾ ਹੁੰਦਾ ਸੀ ਪਾਲਾ, ਅਤੇ ਇੱਕ ਚੰਡੀਗੜ੍ਹ ਦਾ ਮੁੰਡਾ ਸੀ, ਮੈਨੂੰ ਨਾਂ ਚੇਤਾ ਭੁੱਲ ਗਿਆ ਉਹਦਾ।
ਹੂੰ। ਹੂੰ। ਜੀ। ਹੂੰ। ਹੂੰ।
ਅਤੇ ਇੱਕ ਆਪਣੇ ਮੱਖਣ ਡੀ ਪੀ, ਉਹ ਵੀ ਨਾਲ ਆਇਆ ਸੀ ਸਾਡੇ।
ਜੀ। ਹੂੰ।
ਅਤੇ ਇੱਕ ਚਰਨਾ ਸੀ ਫਰੀਦਕੋਟ ਦਾ,
ਹੂੰ।
ਹਾਂਜੀ, ਉਹ ਵੀ ਆਇਆ ਸੀ ਸਾਡੇ ਨਾਲ।
ਜੀ ਜੀ ਜੀ। ਤੇ ਉਸ ਤੋਂ ਬਾਅਦ ਇੱਥੇ ਆ ਕੇ ਅਹ, ਕਿਵੇਂ ਰਿਹਾ ਤੁਹਾਡੇ ਅਹ, ਜਿਹੜੇ ਮੈਚ ਸੀਗੇ?
ਮੈਚ ਇੱਥੇ ਸਾਡੇ ਬਹੁਤ ਸੋਹਣੇ ਹੋਏ ਜੀ ਮੈਚ।
ਹੂੰ। ਕਿੰਨਾ ਕਿੰਨਾ ਨਾਲ ਹੋਏ ਸੀ ਜੀ?
ਇੱਥੇ ਇੰਗਲੈਂਡ ਦੀ ਟੀਮ ਨਾਲ ਹੁੰਦਾ ਹੁੰਦਾ ਸੀ।
ਹਾਂਜੀ, ਇੰਗਲੈਂਡ ਦੇ ਕਿਹੜੇ ਸੀ ਜੀ?
ਇੰਗਲੈਂਡ ਦੇ ਸੀਗੇ ਕੇਵਲ, ਮੱਖਣ,
ਹੂੰ।
ਬਾਕੀ ਹੁੰਦੇ ਸੀ ਉੱਧਰਲੇ ਮੁੰਡੇ, ਹੁਣ ਮੈਨੂੰ ਚੇਤਾ ਭੁੱਲ ਗਿਆ ਜੀ ਨਾਂ ਉਹਨਾਂ ਦੇ।
ਹੂੰ।
ਬਾਰਕਿੰਗ ਦੇ ਹੁੰਦੇ ਸੀ, ਪਰ ਈਰਥ ਦਾ ਇੱਕ ਮੁੰਡਾ ਹੁੰਦਾ ਬਿੰਦਰ, ਇੱਕ ਇੱਕ ਪੀਟਰ,
ਹੂੰ। ਹੂੰ।
ਅਤੇ ਇੱਕ ਸੁਲੱਖਣ ਹੁੰਦਾ ਸੀ ਸਲੋਹ ਤੋਂ।
ਜੀ।
ਇਹਨਾਂ ਦੇ ਨਾਲ ਮੈਚ ਖੇਡਦੇ ਹੁੰਦੇ।
ਤੇ ਅਹ, ਲੈ ਕੇ ਕੌਣ ਆਏ ਸੀ ਤੁਹਾਨੂੰ ਜੀ?
ਸਾਨੂੰ ਕਾਮਰੇਡ ਲੈ ਕੇ ਆਏ ਸੀਗੇ ਜੀ।
ਜੀ।
ਆਪਣੇ ਤੋਕੀ ਹੁੰਦਾ ਸੀ ਇੱਕ ਪੁਰਾਣਾ ਪਲੇਅਰ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦਾ, ਹਾਂਜੀ, ਉਹ ਉਹ ਲੈ ਕੇ ਆਏ ਸੀਗੇ।
ਹਾਂਜੀ। ਜੀ ਜੀ ਜੀ। ਤੇ ਫਿਰ ਉਸ ਤੋਂ ਬਾਅਦ ਦੁਬਾਰੇ ਤੁਸੀਂ ਵਾਪਸ ਗਏ ਨਹੀਂ?
ਹਾਂਜੀ, ਨਹੀਂ, ਫਿਰ ਸਾਰੇ ਮੁੰਡੇ ਅਸੀਂ ਮੁੜ ਗਏ ਸੀਗੇ।
ਹੂੰ।
ਹਾਂਜੀ, ਫਿਰ ਉਹ ਤੋਂ ਏਟੀ ਥ੍ਰੀ ਦੇ ਵਿੱਚ ਫਿਰ ਸਾਨੂੰ ਕਲੱਬਾਂ ਵਾਲੇ, ਇੱਥੋਂ ਦੀਆਂ ਕਲੱਬਾਂ ਵਾਲਿਆਂ ਨੇ ਟਿਕਟਾਂ ਭੇਜੀਆਂ।
ਅੱਛਾ ਜੀ।
ਹਾਂਜੀ, ਫਿਰ ਸਾਨੂੰ ਜਦੋਂ ਟਿਕਟਾਂ ਸਾਰੇ ਹੀ ਆ ਗਏ ਮੁੰਡੇ, ਹਲੇ ਕੁਛ ਆਉਂਦੇ ਸੀ ਕੁਛ ਨਹੀਂ।
ਹੂੰ।
ਇੱਥੇ ਫਿੱਡੂ ਪਹਿਲਾਂ ਹੀ ਆਇਆ ਹੋਇਆ ਸੀਗਾ।
ਹੂੰ।
ਫਿੱਡੂ ਆ ਕੇ ਇੱਥੇ ਫਿਰ ਡਰਬੀ ਮੈਚ ਹੋਇਆ ਸੀ ਉਹਨਾਂ ਦਾ, ਉਹ ਦੱਸਦੇ ਸੀ ਹਾਰ ਗਏ।
ਹੂੰ।
ਅਤੇ ਫਿਰ ਉਹ ਵਾਲਸਲੇ ਖੇਡਦੇ ਹੁੰਦੇ ਸੀ।
ਹੂੰ।
ਫਿਰ ਫਿੱਡੂ ਨੂੰ ਉਹ ਕਹਿੰਦਾ ਵੀ ਮੈਨੂੰ ਰੇਡਰ ਇੱਕ ਹੋਰ ਚਾਹੀਦਾ ਆ, ਵੀ ਇੱਥੇ ਟੀਮ ਸੋਹਣੀ ਆ, ਇੱਕ ਤਿਲਕਣਬਾਜ਼ੀ ਬਹੁਤ ਹੁੰਦੀ ਸੀ।
ਹੂੰ। ਜੀ ਜੀ। ਹਾਂਜੀ।
ਹਾਂਜੀ, ਘਾਹ ਹੁੰਦਾ ਸੀਗਾ।
ਹਾਂਜੀ।
ਫਿਰ ਫਿੱਡੂ ਨੂੰ ਵਾਲਸਲ ਵਾਲਿਆਂ ਨੇ ਇੱਕ ਉਹਦੀ ਟਿਕਟ ਦਿੱਤੀ, ਇੱਕ ਮੇਰੀ ਟਿਕਟ ਦਿੱਤੀ।
ਹੂੰ। ਜੀ।
ਫਿਰ ਉਹ ਇੰਡੀਆ ਜਾ ਕੇ ਪਹਿਲਾਂ ਤਾਂ ਅਸੀਂ ਆਪੋਜ਼ਿਟ ਖੇਡਦੇ ਹੁੰਦੇ ਸੀ, ਫਿਰ ਇਹ ਸਾਡੇ ਕੋਲ ਮੇਰੇ ਕੋਲ ਉੱਥੇ ਪਿੰਡ ਚਲੇ ਗਿਆ, ਅਸੀਂ ਘਰੇ ਹੀ ਸੀਗਾ ਮੈਂ।
ਹੂੰ। ਹੂੰ।
ਤੇ ਫਿਰ ਫਿੱਡੂ ਸਾਡੇ ਘਰੇ ਚਲੇ ਗਿਆ, ਹਾਂਜੀ।
ਕੌਣ ਚਲਾ ਗਿਆ ਫਿੱਡੂ ਜੀ? ਹੂੰ।
ਫਿਰ ਇਹ ਕਹਿੰਦਾ ਯਾਰ ਆਪਾਂ ਇੱਦਾਂ ਇੱਦਾਂ ਕਰਕੇ ਜਾਣਾ ਆ।
ਹੂੰ।
ਮੈਂ ਕਿਹਾ ਵੀ ਠੀਕ ਆ ਬਈ ਆਪਾਂ ਚੱਲ ਜਾਂ, ਪਰ ਮੈਂ ਕਿਹਾ ਵੀ ਮੈਨੂੰ ਟਿਕਟ ਆਈ ਹੋਈ ਆ ਮੋੜ ਦੀ ਵੋਲਵਰਹੈਂਪਟਨ, ਮੈਂ ਕਿਹਾ ਵੀ ਮੈਂ ਉੱਧਰ ਜਾਣਾ ਆ।
ਹੂੰ। ਹਾਂਜੀ।
ਉਹ ਕਹਿੰਦਾ ਨਹੀਂ ਯਾਰ ਮੈਂ ਤੈਨੂੰ ਲੈਣ ਆਇਆ ਹੈ ਨਾ।
ਹੂੰ।
ਮੈਂ ਕਿਹਾ ਯਾਰ ਉਹ ਤਾਂ ਤੇਰੀ ਗੱਲ ਠੀਕ ਆ, ਪਰ ਮੈਂ ਉਹਨਾਂ ਨੂੰ ਹਾਂ ਕਰ ਬੈਠਿਆ।
ਹੂੰ।
ਫਿਰ ਜਦੋਂ ਮੈਂ ਉਹਨੂੰ ਇੱਦਾਂ ਕਿਹਾ, ਫਿਰ ਉਹ ਕਹਿੰਦਾ ਨਹੀਂ ਯਾਰ ਆਪਾਂ ਜਾਣਾ ਜ਼ਰੂਰ ਆ, ਵੀ ਮੈਂ ਤੈਨੂੰ ਲੈਣ ਆਇਆ ਉੱਥੋਂ ਸਪੈਸ਼ਲ ਉਹਨਾਂ ਨੇ ਮੈਨੂੰ ਭੇਜਿਆ।
ਹੂੰ।
ਫਿਰ ਮੈਂ ਕਿਹਾ ਯਾਰ ਉਹਨਾਂ ਨੇ ਹੁਣ ਟਿਕਟ ਦਿੱਤੀ ਆ, ਕੀ ਕਰਾਂਗੇ ਹੈ ਨਾ।
ਹਾਂਜੀ।
ਫਿਰ ਚਲੋ ਇੱਦਾਂ ਗੱਲਾਂ ਕਰਦੇ ਰਹੇ। ਫਿਰ ਮੈਂ ਉਹਨੂੰ ਕਿਹਾ ਵੀ ਹਾਂ ਜਾਂ ਨਾ, ਕੋਈ ਬਾਹਲੀ ਸਾਡੀ ਮੁੱਕੀ ਨਹੀਂ ਗੱਲ।
ਹੂੰ। ਫਿਰ ਤੁਸੀਂ ਇਹ ਮੌੜ ਸਾਹਿਬ ਦੀ ਟਿਕਟ 'ਤੇ ਆਏ?
ਫਿਰ ਫਿਰ ਨਹੀਂ, ਫਿਰ ਉੱਥੇ ਸਾਡਾ ਤੱਲਣ ਮੈਚ ਹੋਇਆ ਜੀ ਲ- ਕਪੂਰਥਲੇ ਅਤੇ ਲੁਧਿਆਣੇ ਦਾ।
ਹੂੰ।
ਅਤੇ ਸਾਡਾ ਆਮ ਫਸਵਾਂ ਮੈਚ ਸਾਡੀ ਲੁਧਿਆਣੇ ਅਤੇ ਕਪੂਰਥਲੇ ਦਾ ਹੀ ਹੁੰਦਾ ਹੁੰਦਾ ਸੀ।
ਹਾਂਜੀ।
ਫਿਰ ਉੱਥੇ ਫਿੱਡੂ ਸਾਡੇ ਵੱਲ ਲੁਧਿਆਣੇ ਜ਼ਿਲ੍ਹੇ ਵੱਲ ਖੇਲਿਆ, ਉੱਥੇ ਤੱਲਣ ਮੈਚ ਹੋਇਆ ਸੀ ਲ- ਜਲੰਧਰ ਦੇ ਕੋਲ ਪਿੰਡ, ਹਾਂਜੀ।
ਹੂੰ। ਹੂੰ। ਹਾਂਜੀ।
ਫਿਰ ਸਾ ਮੇਰੇ ਨਾਲ ਦੇ ਵੀ ਕਹਿੰਦੇ ਚੱਲ ਹੁਣ ਤੂੰ ਕਹਿੰਦੇ ਇਹਦੇ ਵੱਲ ਚਲੇ ਜਾ, ਵੀ ਉਹਦੀ ਜਾ ਕੇ ਉੱਥੇ ਟਿਕਟ ਮੋੜ ਦੀ।
ਹੂੰ।
ਫਿਰ ਮੈਂ ਫਿੱਡੂ ਦੇ ਨਾਲ ਆ ਗਿਆ ਸੀ।
ਜੀ ਜੀ ਜੀ।
ਫਿਰ ਅਸੀਂ ਜਦੋਂ ਏਅਰਪੋਰਟ 'ਤੇ ਆਏ ਹਾਂ, ਸਿੱਧੇ ਅਸੀਂ ਬਾਰਕਿੰਗ ਟੂਰਨਾਮੈਂਟ 'ਤੇ ਹੀ ਗਏ ਹਾਂ।
ਹੂੰ।
ਫਿਰ ਅਸੀਂ ਆ ਕੇ ਉੱਥੇ ਉਹ ਮੈਚ ਜਿੱਤਿਆ ਦੋਨਾਂ ਨੇ।
ਜੀ। ਕਿੰਨੇ ਸਾਲ ਖੇਡੇ ਫਿਰ ਇੱਥੇ ਕਬੱਡੀ ਤੁਸੀਂ?
ਇੱਥੇ ਮੈਂ ਖੇਡਿਆ ਜੀ ਚੌਦਾਂ ਪੰਦਰਾਂ ਪੰਦਰਾਂ ਸੋਲਾਂ ਸਾਲ ਤਾਂ ਵਧੀਆ ਖੇਡਿਆ ਜੀ।
ਕਦੋਂ ਤੱਕ ਜੀ?
ਏਟੀ ਥ੍ਰੀ 'ਚ ਇੱਥੇ ਆਇਆ ਅਤੇ ਤਕਰੀਬਨ ਦੋ ਹਜ਼ਾਰ ਦੋ ਤਿੰਨ ਤੱਕ ਖੇਡੀ ਗਿਆ।
ਹਾਂਜੀ।
ਹਾਂਜੀ
ਦਸ ਕੁ ਸਾਲ ਬਣ ਗਏ ਜੀ।
ਹਾਂਜੀ, ਏਟੀ ਥ੍ਰੀ ਤੋਂ ਲੈ ਕੇ ਦੋ ਹਜ਼ਾਰ ਤਿੰਨ ਤੱਕ।
ਹਾਂਜੀ ਹਾਂਜੀ। ਦੋ ਹਜ਼ਾਰ ਤਿੰਨ ਤੱਕ ਜੀ?
ਹਾਂਜੀ
ਵਾਹ ਜੀ ਵਾਹ, ਫਿਰ ਤਾਂ ਤੁਸੀਂ ਵੀਹ ਸਾਲ ਤੇ ਪਹੁੰਚ ਗਏ ਜੀ।
ਹਾਂਜੀ ਹਾਂਜੀ। ਪਰ ਪਹਿਲਾਂ ਬਾਅਦ 'ਚ, ਪਹਿਲਾਂ ਤਕੜਾ ਖੇਡਦਾ ਸੀ, ਪਹਿਲਾਂ ਬਾਅਦ 'ਚ ਥੋੜ੍ਹਾ ਹਟਵਾਂ, ਕਿਉਂਕਿ ਅਸੀਂ ਇੱਥੇ ਕੰਮ ਵੀ ਕਰਦੇ ਹਾਂ, ਕੰਮ ਕਰਨਾ ਪੈਂਦਾ ਸੀਗਾ ਜੀ।
ਹੂੰ। ਹੂੰ। ਹਾਂਜੀ।
ਇੱਥੇ ਅਸੀਂ ਦਸ ਦਸ ਬਾਰਾਂ ਬਾਰਾਂ ਘੰਟੇ ਦੀ ਡਿਊਟੀ ਦੇ ਕੇ ਫਿਰ ਜਦੋਂ ਮੁੰਡੇ ਇੰਡੀਆ ਤੋਂ ਆਉਂਦੇ ਸੀ, ਉਹ ਸਾਡੇ ਨਾਲ ਹੀ ਖੇਡਦੇ ਸੀ।
ਹੂੰ। ਹੂੰ।
ਇਸ ਕਰਕੇ ਸਾਨੂੰ ਫਿਰ ਥੋੜ੍ਹਾ ਜਿਹਾ ਪ੍ਰੈਕਟਿਸ ਦਾ ਫਰਕ ਪੈ ਜਾਂਦਾ ਸੀ, ਪਰ ਅਸੀਂ ਜਿੰਮ ਜੁੰਮ ਲਾਉਂਦੇ ਰਹਿੰਦੇ ਸੀ, ਪਰ ਆਪਦੇ ਆਪ ਨੂੰ ਫਿੱਟ ਰੱਖਦੇ ਸੀ।
ਹਾਂਜੀ। ਹੂੰ।
ਇੱਥੇ ਅਸੀਂ ਦਸ ਬਾਰਾਂ ਘੰਟੇ ਕੰਮ 'ਤੇ ਲਾਉਣਾ, ਫਿਰ ਸਿੱਧਾ ਹੀ ਜਿੰਮ ਨੂੰ ਚਲੇ ਜਾਣਾ।
ਜੀ। ਹੂੰ। ਹੂੰ।
ਫਿਰ ਸ਼ੌਕ ਸੀਗਾ ਸਾਨੂੰ ਹੈ ਨਾ।
ਜੀ ਜੀ।
ਫਿਰ ਸਵੇਰੇ ਉੱਠ ਕੇ ਵੀ ਮਿਹਨਤ ਕਰਨੀ, ਫਿਰ ਕੰਮ ਤੋਂ ਹਟ ਕੇ ਫਿਰ ਉੱਥੇ ਕਰਨੀ।
ਹੂੰ। ਇੱਥੋਂ ਫਿਰ ਤੁਸੀਂ ਇੰਗਲੈਂਡ ਦੇ ਵਿੱਚ ਤਾਂ ਤੁਸੀਂ ਖੇਡੇ ਹੋ ਨਾ ਜੀ ਲੰਬਾ ਸਮਾਂ, ਵੀਹ ਸਾਲ ਵਾਂਗੂ ਮੰਨ ਲਓ ਬਣਦੇ ਤੁਹਾਡੇ, ਜੇ ਤੁਸੀਂ ਦੋ ਹਜ਼ਾਰ ਉੱਨੀ ਸੌ ਤਰਾਸੀ ਤੋਂ ਦੋ ਹਜ਼ਾਰ ਦੋ ਤਿੰਨ ਤੱਕ ਕਹਿੰਦੇ ਹੋ, ਤੇ ਇੱਥੋਂ ਤੁਸੀਂ ਅਮਰੀਕਾ ਜਾਂ ਕੈਨੇਡਾ ਵੀ ਖੇਡਣ ਗਏ ਹੋ?
ਫਿਰ ਹਾਂਜੀ, ਮੈਂ ਪੰਜ ਵਾਰੀ ਕੈਨੇਡਾ ਕੈਨੇਡਾ ਗਿਆ।
ਕਦੋਂ ਜੀ?
ਹੁਣ ਸਾਲ ਦਾ ਤਾਂ ਚੇਤੇ ਨਹੀਂ, ਪਰ
ਹੂੰ ਪੰਜ ਵਾਰ ਗਏ ਹੋ ਕੈਨੇਡਾ ਜੀ?
ਹਾਂਜੀ, ਪੰਜ ਵਾਰੀ ਗਏ ਆ ਤਕਰੀਬਨ। ਪਚਾਨਵੇਂ, ਛਿਆ ਪਚਾਨਵੇਂ, ਛਿਆਨਵੇਂ, ਸਤਾਨਵੇਂ, ਨੱਬੇ ਦੇ ਵਿੱਚ ਵੀ ਗਏ ਆ। ਹਾਂਜੀ
ਜੀ ਜੀ ਜੀ।
ਹਾਂਜੀ, ਪੰਜ ਪੰਜ ਵਾਰੀ ਗਿਆ ਮੈਂ।
ਹੂੰ ਕੈਨੇਡਾ ਤੋਂ ਬਾਅਦ ਫਿਰ ਹੋਰ ਉੱਧਰ ਅਮਰੀਕਾ?
ਫਿਰ ਅਮਰੀਕਾ ਵੀ ਪੰਜ ਛੇ ਵਾਰੀ ਉੱਥੇ ਗਿਆ ਜੀ।
ਅੱਛਾ ਜੀ।
ਉੱਥੇ ਹਾਂਜੀ।
ਵਰਲਡ ਕੱਪ ਖੇਡੇ ਹੋਣੇ ਇੰਗਲੈਂਡ ਦੀ ਟੀਮ ਵੱਲੋਂ ਉੱਥੇ?
ਹਾਂਜੀ।
ਟੋਰਾਂਟੋ ਵਰਲਡ ਕੱਪ ਜੀ।
ਹਾਂਜੀ।
ਜੀ ਜੀ ਜੀ। ਕਿਵੇਂ ਰਹੇ ਫਿਰ ਉਹ?
ਦੋ ਦੋ ਤਿੰਨ ਵਾਰੀ ਖੇਡੇ ਆ, ਪਰ ਸਾਡੀ ਟੀਮ ਉਦੋਂ ਪਹਿਲਾਂ ਤਾਂ ਸਾਡੀ ਟੀਮ ਬਹੁਤ ਤਕੜੀ ਹੁੰਦੀ ਸੀ, ਹੈ ਨਾ, ਇੱਥੇ ਇੰਗਲੈਂਡ ਦੀ।
ਹੂੰ ਹੂੰ ਹੂੰ
ਇੱਕ ਵਾਰੀ ਅਸੀਂ ਉੱਥੇ ਗਏ ਸੀਗੇ ਅਮੈ ਅਮਰੀਕਾ ਦੇ ਵਿੱਚ, ਸਾਨੂੰ ਟੁੱਟ ਬ੍ਰਦਰ ਉਹਨੇ, ਤੁਸੀਂ ਜਾਣਦੇ ਹੋ ਸ਼ਾਇਦ, ਇਹ ਦੀਦਾਰ ਬੈਂਸ, ਉਹਨਾਂ ਨੇ ਸੱਦਿਆ ਸੀਗਾ ਜੀ ਉੱਥੇ।
ਹੂੰ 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 ਹੂੰ
ਅਸੀਂ ਉਹਨਾਂ ਕੋਲੇ ਰਹੇ ਸੀਗੇ।
ਜੀ।
ਅਸੀਂ ਚਾਰ ਜਣੇ ਸੀਗੇ, ਮੈਂ ਅਤੇ ਮਹਿੰਦੀ ਰੇਡਰ ਸੀ, ਅਤੇ ਕੇਵਲ ਅਤੇ ਸਵਰਨਾ ਜਾਫੀ ਸੀਗੇ।
ਹੂੰ ਹੂੰ ਜੀ।
ਅਤੇ ਅਸੀਂ ਚਾਰ ਜਣੇ ਉੱਥੇ ਖੇਲੇ ਸੀਗੇ, ਅਸੀਂ ਅਮਰੀਕਾ ਵਾਲਿਆਂ ਨੂੰ ਜਿੱਤ ਗਏ।
ਜੀ।
ਫਿਰ ਉੱਥੇ ਕਾਫੀ ਰੌਲਾ ਪੈਂਦਾ ਰਿਹਾ।
ਹੂੰ
ਫਿਰ ਅਸੀਂ ਕਿਹਾ ਵੀ ਚਲੋ ਤੁਸੀਂ ਕੈਨੇਡਾ ਤੋਂ ਜਿਹੜਾ ਮਰਜ਼ੀ ਸੱਦ ਲਓ।
ਹੂੰ
ਸਾਡੇ ਟੁੱਟ ਬ੍ਰਦਰ ਹੋਣੀ ਕਹਿੰਦੇ ਵੀ ਫਿਰ ਚਲੋ ਕੋਈ ਗੱਲ ਨਹੀਂ, ਕਹਿੰਦੇ ਆਪਾਂ ਵੀ ਮੈਚ ਲਾਵਾਂਗੇ ਇਹਨਾਂ ਨਾਲ।
ਹੂੰ
ਫਿਰ ਉਹ ਸਾਰੇ ਕੈਨੇਡਾ ਵੀ ਸਾਰੇ ਇਕੱਠੇ ਹੋ ਕੇ, ਜਿੰਨੇ ਵੀ ਪਲੇਅਰ ਇਹਨਾਂ ਨੂੰ ਚੰਗੇ ਲੱਗਦੇ ਸੀ, ਅਮਰੀਕਾ ਦੇ ਵੀ ਜਿਹੜੇ ਚੰਗੇ ਪਲੇਅਰ ਹੁੰਦੇ ਸੀ, ਉਹ ਸਾਰੇ ਰਲ ਕੇ ਖੇਡੇ ਜੀ।
ਹੂੰ ਹੂੰ ਜੀ।
ਉਹ ਰਲ ਕੇ ਖੇਡੇ, ਅਸੀਂ ਚਾਰ ਜਣੇ ਸੀ, ਸਾਡੇ ਨਾਲ ਬਾਕੀ ਉੱਥੇ ਉਹਨਾਂ ਦੇ ਕਲੱਬ ਦੇ।
ਕਿਹੜੇ ਸੀ ਚਾਰ ਤੁਹਾਡੇ?
ਅਸੀਂ ਚਾਰ ਜਣੇ, ਮੈਂ ਅਤੇ ਮਹਿੰਦੀ ਰੇਡਰ ਸੀ, ਸਵਰਨਾ ਅਤੇ ਕੇਵਲ ਜਾਫੀ ਸੀ।
ਹੂੰ
ਅਸੀਂ ਫਿਰ ਇਹਨਾਂ ਨੂੰ ਕਾਫੀ ਪੁਆਇੰਟਾਂ 'ਤੇ ਉੱਥੇ ਜਿੱਤਦੇ ਸੀ।
ਹੂੰ
ਇਹ ਅਤੇ ਫਿਰ ਉਹਨਾਂ ਦੀ ਆਪੋ ਵਿੱਚ ਹੀ ਤੂੰ ਤੂੰ ਮੈਂ ਮੈਂ ਹੋ ਗਈ ਜੀ ਬਹੁਤ ਜ਼ਿਆਦਾ, ਜਿਹੜੇ ਉੱਥੇ ਜਿਨ੍ਹਾਂ ਸੱਦਦੇ ਸੀਗੇ ਜੀ, ਪ੍ਰਜੈਂਟਰ ਸੀਗੇ ਜਿਹੜੀ।
ਹੂੰ ਜੀ। ਹੂੰ
ਫਿਰ ਜਦੋਂ ਉਹਨਾਂ ਸਾਰਾ ਜ਼ੋਰ ਲਾ ਕੇ ਆਪਣੀ ਟੀਮ ਬਣਾਈ, ਫਿਰ ਅਸੀਂ ਉਹਨਾਂ ਨੂੰ ਫਿਰ ਵੀ ਜਿੱਤਦੇ ਸੀ ਅਸੀਂ ਉਹਨਾਂ ਨੂੰ ਕਾਫੀ ਪੁਆਇੰਟਾਂ 'ਤੇ।
ਹੂੰ ਜੀ।
ਫਿਰ ਬਹੁਤ ਅਣਹੋਣੀ ਗੱਲ ਹੋਈ, ਇੱਕ ਬੰਦਾ ਬਾਹਰੋਂ ਕੋਈ ਸ਼ਰਾਬੀ ਹੋਣਾ ਜਾਂ ਪਤਾ ਨਹੀਂ ਸਾਨੂੰ ਕੋਈ, ਹੈ ਨਾ, ਉਹਨੇ ਫਾਇਰ ਕਰ ਦਿੱਤਾ ਜੀ ਉੱਪਰ ਦੀ ਸਾਡੇ।
ਹੂੰ ਹਾਂਜੀ। ਜੀ। ਹੂੰ
ਉਹ ਪਰ ਲੱਗਿਆ ਤਾਂ ਨਹੀਂ ਕਿਸੇ ਦੇ, ਉੱਪਰ ਦੀ ਗਏ ਆ ਪਰ, ਹੈ ਨਾ, ਪਰ ਉਹ ਉਦੋਂ ਹੀ ਟਾਈਮ ਉਹ ਫਿਰ ਉਹਨਾਂ ਨੂੰ ਟੂਰਨਾਮੈਂਟ ਬੰਦ ਹੋ ਗਿਆ ਜੀ।
ਹੂੰ ਹੂੰ
ਫਿਰ ਉੱਥੇ ਪੁਲਿਸ, ਪਤਾ ਨਹੀਂ ਉੱਥੇ ਪੰਜਾਂ ਮਿੰਟਾਂ ਵਿੱਚ ਪੁਲਿਸ ਆ ਗਈ। ਉਹਨਾਂ ਨੇ ਆ ਕੇ ਅੱਥਰੂ ਗੈਸ ਛੱਡੇ ਉੱਥੇ, ਅਤੇ ਜਿੰਨੇ ਵੀ ਜਿਹੜੇ ਜਿੱਥੇ ਸੀਗਾ ਉਹਨਾਂ ਨੂੰ ਪਤਾ ਲੱਗ ਸ਼ੱਕ ਸੀਗੀ, ਉਹ ਸਾਰੇ ਉਹਨਾਂ ਨੇ ਪੰਜ ਛੇ ਵੈਨਾਂ ਭਰ ਕੇ ਸਾਰਿਆਂ ਨੂੰ ਲੱਦ ਕੇ ਲੈ ਗਏ ਜੀ।
ਹੂੰ
ਟੂਰਨਾਮੈਂਟ ਖਤਮ ਹੋ ਗਿਆ।
ਹੂੰ
ਬਹੁਤ ਡੇਂਜਰਸ ਉਹ ਸੀਗਾ।
ਅੱਛਾ ਅੱਛਾ ਜੀ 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 ਜੀ।
ਹਾਂਜੀ,
ਇੱਕ ਮੈਚ ਦੇ ਵਿੱਚ ਕਿੰਨੀਆਂ ਕਬੱਡੀਆਂ ਪਾਈਆਂ ਹੋਣੀਆਂ ਤੁਸੀਂ ਜੀ?
ਅਸੀਂ ਤਕਰੀਬਨ ਦੋ ਹੀ ਰੇਡਰ ਹੁੰਦੇ ਸੀਗੇ ਜੀ। ਮੈਂ ਤੇ ਇੱਥੇ ਜਦ ਇੰਗਲੈਂਡ 'ਚ ਆਇਆ ਤਾਂ ਫਿੱਡੂ ਹੁੰਦਾ ਸੀ, ਜਦ ਉੱਥੇ ਗਏ ਆ ਅਮਰੀਕਾ ਵਿੱਚ ਜਦ ਮੈਂ ਤੇ ਮਿੰਦੀ ਹੁੰਦੇ ਸੀ ਰੇਡਰ।
ਹੂੰ ਹੂੰ
ਤਕਰੀਬਨ ਮੋਸਟਲੀ ਦੋ ਹੀ ਰੇਡਰ ਹੁੰਦੇ ਸੀ ਉਦੋਂ, ਫਿਰ ਹੁਣ ਕਿਤੇ ਤਿੰਨ ਹੋ ਜਾਂਦੇ ਸੀ, ਕਿਤੇ ਦੋ, ਬਸ ਇੰਨੇ ਹੀ ਰੇਡਰ ਹੁੰਦੇ ਸੀ ਪਹਿਲਾਂ।
ਜੀ ਹੂੰ ਨਹੀਂ, ਕਿੰਨੀ ਕਬੱਡੀ ਤੁਸੀਂ, ਆਈਡੀਆ ਤੁਹਾਡਾ ਹੋਊਗਾ, ਕੋਈ ਰਿਕਾਰਡ ਹੋਊਗਾ ਤੁਹਾਡਾ ਜੀ ਵੀ ਇੱਕ ਮੈਚ ਦੇ ਵਿੱਚ ਇੰਨੀਆਂ ਪਾਈਆਂ ਨੇ,
ਫਿਰ ਵਾਰੀ ਵਾਰੀ ਪਾਈ ਪਾਉਂਦੇ ਰਹਿੰਦੇ ਸੀਗੇ। ਰਿਕਾਰਡ ਹੁਣ ਇਹਦੇ ਵਿੱਚ ਤੁਸੀਂ ਦੇਖ ਲਓ ਜੀ, ਪੱਚੀ ਛੱਬੀ ਰੇਡਾਂ ਤਾਂ ਆ ਹੀ ਜਾਂਦੀਆਂ ਜੀ ਤਕਰੀਬਨ,
ਪਰ ਯਾਦ ਨਹੀਂ ਕੋਈ।
ਯਾਦ ਨਹੀਂ ਕੋਈ ਹੈਗਾ।
ਤੇ ਬੈਸਟ ਕਿੰਨੇ ਕੁ ਵਾਰੀ ਰਹੇ ਹੋਣੇ,
ਹਾਂ, ਬੈਸਟ ਕਈ ਵਾਰੀ ਰਿਹਾ ਜੀ ਮੈਂ, ਪਰ
ਕਿੱਥੇ ਕਿੱਥੇ ਰਹੇ ਹੋ, ਕੁਛ ਯਾਦ ਹੈ?
ਬੈਸਟ ਮੈਂ ਉਹ ਉੱਥੇ ਅਮਰੀਕਾ ਦੇ ਵਿੱਚ ਵੀ ਜਦੋਂ ਉਹਨਾਂ ਨੇ ਕਰਾਈ ਸੀ ਚੈਂਪੀਅਨਸ਼ਿਪ, ਉੱਥੇ ਮੈਂ ਬੈਸਟ ਸੀਗਾ।
ਹੂੰ
ਅਤੇ ਇੱਕ ਵਾਰੀ ਮੈਂ ਇਹ ਆਪਣੇ ਇੰਗਲੈਂਡ ਦੀ ਟੀਮ ਇੰਡੀਆ ਗਈ ਸੀ ਖੇਡਣ,
ਹਾਂਜੀ।
ਉੱਥੇ ਸਾਡੇ ਕਈ ਮੈਚ ਹੋਏ ਸੀਗੇ।
ਕਿਹੜੇ ਸੰਨ ਦੇ ਵਿੱਚ ਗਈ ਸੀ?
ਇਹ ਹੋਣੇ ਆ ਜੀ ਨਾਈਨਟੀ ਫੋਰ ਫਾਈਵ ਦੇ ਵਿੱਚ ਦੀ ਗੱਲ ਹੋਣੀ ਹੈ ਮੈਨੂੰ ਲੱਗਦਾ, ਬਸ ਸਿਕਸ ਸੈਵਨ ਹੋਊਗਾ, ਪਤਾ ਨਹੀਂ ਹੁਣ ਮੈਂ।
ਕਿਵੇਂ ਰਹੇ ਮੈਚ ਫਿਰ ਉੱਧਰ? ਇੰਡੀਆ ਦੀ ਟੀਮ ਕਿਹੜੀ ਸੀ?
ਉਹ ਬਹੁਤ ਵਧੀਆ ਮੈਚ ਹੁੰਦੇ ਸੀ ਸਾਡੇ ਉੱਥੇ, ਅਤੇ ਇਹਨਾਂ ਨਾਲ ਹੀ ਮੈਚ ਹੁੰਦੇ ਸਾਡੇ।
ਹੂੰ
ਬਾਬਾ ਹੁੰਦਾ ਸਾਡੇ ਜਾਫੀ ਉੱਧਰ, ਹਰਪ੍ਰੀਤ ਬਾਬਾ, ਹਾਂਜੀ, ਇੱਕ ਬਿੰਦਰ ਹੁੰਦਾ ਸੀ, ਇਹ ਇੱਦਾਂ ਦੇ ਜਾਫੀ ਸੀਗੇ।
ਹਰਪ੍ਰੀਤ ਬਾਬਾ ਜੀ, ਇੰਡੀਆ ਦੀ ਟੀਮ ਦਾ ਜੀ। ਹੂੰ ਹਾਂਜੀ। ਹੂੰ
ਹਾਂਜੀ, ਉਹ ਸਾਡਾ ਇੱਕ ਵਾਰੀ ਉੱਥੇ ਭੁੱਚੋ ਮੈਚ ਹੋਇਆ, ਜਿੱਦਾਂ ਤੁਸੀਂ ਕਹਿੰਦੇ ਨਾ ਮੈਂ ਬੈਸਟ ਰੇਡਰ ਕਿੱਥੇ ਨਿਕਲਿਆ, ਉੱਥੇ ਭੁੱਚੋ ਮੈਚ ਹੋਇਆ ਸੀ।
ਹੂੰ
ਉੱਥੇ ਐਸ ਐਸ ਪੀ ਸਾਹਿਬ ਆਏ ਸੀਗੇ, ਜਸਪਾ ਰਸਪਾਲ ਸਿੰਘ, ਜਸਪਾਲ ਸਿੰਘ ਸੀਗਾ ਉਹਨਾਂ ਦਾ ਨਾਂ।
ਜੀ ਜੀ।
ਉਹ ਉੱਥੇ ਦੇ ਚੀਫ ਗੈਸਟ ਸੀਗੇ।
ਹੂੰ
ਉਹਨਾਂ ਨੇ ਉਹਨਾਂ ਦਾ ਸਨਮਾਨ ਕੀਤਾ ਸੀਗਾ ਜੀ, ਪੱਗ ਦਿੱਤੀ ਸੀ ਉਹਨਾਂ ਨੂੰ।
ਜੀ।
ਅਤੇ ਅਸੀਂ ਵੀ ਇੱਥੇ ਪ- ਖੇਡਦੇ ਜਦੋਂ ਪੁਲਿਸ ਵਿੱਚ ਸਾਨੂੰ ਵੀ ਜਾਣਦੇ ਹੁੰਦੇ ਸੀ ਉਹ।
ਹੂੰ
ਉਹਨਾਂ ਨੇ ਸਾਨੂੰ ਭਰ ਮੈਂ ਪੁਲਿਸ ਵਿੱਚ ਵੀ ਰਿਹਾ।
ਜੀ, ਇੰਡੀਆ 'ਚ ਜੀ।
ਹਾਂਜੀ, ਉਹਨਾਂ ਨੇ ਸਾਨੂੰ ਭਰਤੀ ਕੀਤਾ ਸੀਗਾ ਜੀ।
ਹੂੰ ਜੀ
ਫਿਰ ਜਦੋਂ ਇੱਥੋਂ ਜਾ ਕੇ ਇੰਗਲੈਂਡ ਅਤੇ ਇੰਡੀਆ ਦਾ ਮੈਚ ਹੋਇਆ, ਫਿਰ ਉਹਨਾਂ ਨੂੰ ਪ- ਸਨਮਾਨਿਤ ਕੀਤਾ ਸੀ ਪੱਗ ਦੇ ਨਾਲ। ਭੁੱਚੋ ਮੰਡੀ ਹੋ ਸੀਗਾ ਜੀ, ਭੁੱਚੋ ਮੰਡੀ ਦੇ ਵਿੱਚ।
ਜੀ
ਫਿਰ ਉਹ ਪੱਗ ਉਹਨਾਂ ਨੇ ਫਿਰ ਮੈ- ਮੈਨੂੰ ਦੇ ਦਿੱਤੀ ਸੀਗੀ ਜੀ। ਉਹ ਬਾਅਦ ਦੇ ਵਿੱਚ ਸਟੇਜ 'ਤੇ ਸੱਦ ਕੇ ਉਹ ਲਾਈਕ ਕਰਦੇ ਸੀ ਮੈਨੂੰ ਬਹੁਤ।
ਜੀ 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 ਜੀ।
ਹਾਂਜੀ, ਐਸ ਐਸ ਪੀ ਸਰ ਹੈ ਨੀ, ਉਹੀ ਮੈਨੂੰ ਦੇ ਦਿੱਤਾ, ਸਨਮਾਨਿਤ ਕੀਤਾ ਸੀਗਾ ਉਹਨਾਂ ਨੇ।
ਮਤਲਬ ਤੁਸੀਂ ਮਨਪਸੰਦ ਸੀ ਉਹਨਾਂ ਨੇ ਆਪਣੀ ਜਿਹੜੀ ਉਹਨਾਂ ਨੂੰ ਪੱਗ ਦਿੱਤੀ, ਉਹ ਤੁਹਾਨੂੰ ਦਿੱਤੀ ਉਹਨਾਂ ਨੇ।
ਮੇਰੇ ਕਹਿੰਦੇ ਸੀ ਆਇਓ ਆਪਾਂ ਬੈਠਾਂਗੇ ਤੇ ਮੈਂ ਮਿਲਾਂਗੇ।
ਜੀ। ਕਿੰਨ ਵਜਨ ਕਿੰਨਾ ਹੁੰਦਾ ਤੁਹਾਡਾ ਜੀ?
ਹਾਂਜੀ,
ਵਜਨ ਕਿੰਨਾ ਸੀ ਤੁਹਾਡਾ?
ਉਦੋਂ ਜਦੋਂ ਅਸੀਂ ਖੇਡਦੇ ਚੁਰਾਨਵੇਂ ਪਚਾਨਵੇਂ ਕਿੱਲੋ ਭਾਰ ਹੁੰਦਾ ਸੀ।
ਹੂੰ
ਹਾਂਜੀ, ਕਦੇ ਵੱਧ ਜਾਂਦਾ ਸੀ ਦੋ ਕਿੱਲੋ, ਕਦੇ ਘੱਟ ਗਿਆ।
ਹੋਰ ਫਿਰ ਸਨਮਾਨ, ਮਾਨ ਸਨਮਾਨ ਕਿੰਨੇ ਕੁ ਹੋਏ ਤੁਹਾਡੇ?
ਮਾਨ ਸਨਮਾਨ ਇੱਕ ਉੱਥੇ ਹੋਇਆ ਜੀ, ਇੱਕ ਆਪਣੇ ਉੱਥੇ ਬੈਸਟ ਰੇਡਰ ਸੀਗਾ ਇਹ।
ਹੂੰ
ਫਿਰ ਹੁਣ ਚੇਤਾ ਨਹੀਂ ਜੀ ਆਉਂਦਾ।
<laughs> ਚਲੋ, ਤੇ ਤੁਹਾਡੀ ਟੱਕਰ ਕਿਹੜੇ ਅਹ, ਜਾਫੀ ਨਾਲ ਜ਼ਿਆਦਾ ਹੁੰਦੀ ਸੀ?
ਹਾਂਜੀ, ਜਾਫੀ ਤਾਂ ਸਾਰੇ ਇੱਕੋ ਜਿਹੇ ਹੀ ਆ ਜੀ ਤਕਰੀਬਨ, ਕੋਈ ਇੱਦਾਂ ਤਾਂ ਹੈ ਨਹੀਂ ਵੀ ਕੋਈ ਦੋ ਜੱਫਾ ਲਾ ਦੂ ਕਿਤੇ। ਸਾਨੂੰ ਇੱਕ ਜਾਂ ਦੋ ਜੱਫੇ ਲੱਗਦੇ ਹੁੰਦੇ ਸੀਗੇ ਜੀ, ਉਹੀ ਬਸ ਅਗਲੇ ਗਿਣੀ ਜਾਂਦੇ ਸੀ, ਮੈਂ ਫਲਾਨੇ ਤੋਂ ਜੱਫਾ ਲਾ ਤਾ ਉਹਨੂੰ, ਮੈਂ ਫਲਾਨੇ ਤੋਂ ਲਾ ਤਾ।
ਹੂੰ ਹੂੰ ਅੱਛਾ, ਜੋ ਤੁਸੀਂ ਹੈਗੇ ਹੋ ਹਨਾ ਇੱਥੇ ਅ, ਇੰਗਲੈਂਡ ਦੇ ਵਿੱਚ ਸੈਟਲ ਹੋ, ਵਧੀਆ ਪਰਿਵਾਰ ਹੈ, ਕਬੱਡੀ ਕਰਕੇ ਹੋ?
ਹਾਂਜੀ ਹਾਂਜੀ, ਕਬੱਡੀ ਕਰਕੇ
ਤੁਸੀਂ ਕਬੱਡੀ ਵਾਸਤੇ ਕੀਤਾ ਕੁਛ, ਕੋਚਿੰਗ ਵਗੈਰਾ ਦਿੱਤੀ?
ਅਸੀਂ ਕਬੱਡੀ ਦੇ ਵਿੱਚ ਇੱਥੇ ਅਸੀਂ ਕਮੈਂਟਰੀ ਕਈ ਵਾਰੀ ਟੀਮ ਬਣਾਉਣ ਦੀ ਪਲੈਨਿੰਗ ਬਣਾਈ, ਅਸੀਂ ਹਾਲ ਹੂਲ ਵੀ ਬੁੱਕ ਕਰ ਲੈਂਦੇ ਸੀ, ਮੁੰਡੇ ਜਾਂਦੇ ਸੀ, ਇੱਕ ਦੋ ਵਾਰੀ ਗਏ ਵੀ ਆ ਇੱਥੋਂ, ਅਸੀਂ ਵੀ ਜਾਂਦੇ ਰਹੇ ਹਾਂ ਵੀ ਚਲੋ ਟ੍ਰੇਨ ਹੋ ਜਾਏ। ਫਿਰ ਮੁੰਡੇ ਹੀ ਨਹੀਂ ਆਉਂਦੇ ਸੀਗੇ ਜੀ ਮੁੜ ਕੇ, ਉਹ ਕਹਿੰਦੇ ਸੀ ਇਹਦੇ ਵਿੱਚ ਸੱਟਾਂ ਬਹੁਤ ਲੱਗਦੀਆਂ ਸਾ।
ਹੂੰ ਹੂੰ
ਹਾਂਜੀ, ਫਿਰ ਇੱਥੇ ਦੇ ਨਿਆਣੇ ਖੇਲ ਕੇ ਨਹੀਂ ਰਾਜੀ ਹੈਗੇ ਜੀ ਕਬੱਡੀ।
ਤੁਹਾਡੇ ਬੱਚੇ ਕਿੰਨੇ ਨੇ?
ਸਾਡਾ ਇੱਕੋ ਹੀ ਮੇਰਾ ਮੁੰਡਾ ਆ, ਇੱਕ ਕੁੜੀ ਆ।
ਤੇ ਅੱਛਾ, ਉਹ ਨਹੀਂ ਲਾਇਆ ਕਬੱਡੀ 'ਚ?
ਲਾਇਆ ਸੀਗਾ ਜੀ, ਗਏ ਸੀਗੇ, ਪਰ ਉਹ ਕਹਿੰਦੇ ਨਹੀਂ ਅਸੀਂ ਕੀ ਲੈਣਾ।
ਹੂੰ
ਹਾਂਜੀ, ਫਿਰ ਸੱਟਾਂ ਸੁੱਟਾਂ ਲੱਗਦੀਆਂ ਜੀ, ਫਿਰ ਮਾੜੇ ਮੋਟੇ ਲੱਗਦੀਆਂ ਰਹਿੰਦੀਆਂ, ਫਿਰ ਅਗਲੇ ਕਹਿੰਦੇ ਆ ਵੀ ਸਾਡੇ ਕਿਉਂ ਮਾਰਿਆ ਇਹਨੇ।
ਤੁਹਾਡੇ ਬਿਲਕੁਲ ਜੀ, ਤੁਹਾਡੇ ਬੈਚ ਦੇ ਜਿਹੜੇ ਅਹ, ਖਿਡਾਰੀ ਸੀ ਨਾ, ਤੁਹਾਨੂੰ ਕਿਹੜਾ ਸਭ ਤੋਂ ਵਧੀਆ ਲੱਗਦਾ ਸੀਗਾ ਜੀ?
ਸਾਡੇ ਜ਼ਿਲ੍ਹੇ ਦਾ ਕਿ ਸਾਰੇ
ਨਹੀਂ, ਤੁਹਾਡੇ ਬੈਚ ਦੇ ਜਿਹੜੇ ਸੀਗੇ, ਮਨਪਸੰਦ ਦੀ ਗੱਲ ਕਰ ਲਈ, ਚਾਹੇ ਜ਼ਿਲ੍ਹੇ ਦਾ ਹੋਵੇ, ਚਾਹੇ ਪੰਜਾਬ ਦਾ ਹੋਵੇ, ਚਾਹੇ ਇੰਗਲੈਂਡ ਦਾ ਹੋਵੇ।
ਫਿੱਡੂ ਹੀ ਸੀਗਾ ਜੀ ਵਧੀਆ ਉਹਦਾ ਦਾ।
ਕਿਵੇਂ, ਕੀ ਖਾਸੀਅਤ ਸੀ ਉਹਦੀ?
ਹਾਂਜੀ,
ਕੀ ਖਾਸੀਅਤ ਸੀ, ਕਿਵੇਂ ਵਧੀਆ ਲੱਗਦੇ ਸੀ ਉਹ?
ਉਹ ਰੇਡ ਬਹੁਤ ਸੋਹਣਾ ਸੀਗਾ, ਤਕੜਾ ਫੜ ਨਹੀਂ ਹੁੰਦਾ ਸੀ।
ਹੂੰ
ਹਾਂਜੀ, ਮੈਂ ਅਸੀਂ ਦੋਨੇ ਰੇਡਰ ਹੁੰਦੇ ਸੀ। ਅਸੀਂ ਜਦੋਂ ਇੱਥੇ ਆ ਕੇ ਖੇਡੇ ਹਾਂ, ਤਕਰੀਬਨ ਸਾਰੇ ਹੀ ਮੈਚ ਉਸ ਸਾਲ ਅਸੀਂ ਜਿੱਤੇ ਹੋਵਾਂਗੇ ਇੰਗਲੈਂਡ ਦੇ ਵਿੱਚ।
ਹੂੰ ਤੇ ਜੀ।
ਹਾਂਜੀ, ਫੇਡੂ, ਫਿਰ ਸਾਡੇ ਨਾਲ ਜਾਫੀ ਹੁੰਦੇ ਸੀ ਜੱਗਾ, ਜੀਤੀ, ਅਤੇ ਫਿੱਡੂ ਨੇ ਕਹਿ ਦੇਣਾ ਵੀ ਤੁਸੀਂ ਦੋ ਜੱਫੇ ਲੈ ਦਿਓ, ਲਾ ਦਿਓ, ਅਸੀਂ ਮੈਚ ਜਿੱਤ ਦਾਂਗੇ।
ਹੂੰ ਹੂੰ
ਪਹਿਲਾਂ ਹੀ ਜਾਣੀ ਹੌਸਲਾ ਦੇਣਾ ਸੀ ਇਹਨਾਂ ਨੂੰ, ਸਟਾਪਰਾਂ ਨੂੰ, ਵੀ ਦੋ ਜੱਫੇ ਲਾ ਦਿਓ ਬਸ, ਮੈਚ ਜਿੱਤ ਲਾਂਗੇ ਆਪਾਂ।
ਜੀ। ਅੱਛਾ, ਮੈਂ ਜਿੱਤ ਲਾਂਗਾ ਜੀ।
ਜਾਣੀ ਇੰਨਾ ਸ਼ੋਰ ਰੇਡਰ ਹੁੰਦੇ ਸੀ ਅਸੀਂ।
ਹੂੰ ਜਾਫੀ ਕਿਹੜੇ ਵਧੀਆ ਲੱਗਦੇ ਤੁਹਾਨੂੰ?
ਹਾਂਜੀ, ਜਾਫੀ ਇੱਥੇ ਬਹੁਤ ਵਧੀਆ ਸੀਗੇ ਜੀ, ਆਪਣੇ ਸਵਰਨਾ, ਪਾਲੀ ਇੰਡੀਆ ਤੋਂ ਆਉਂਦੇ ਸੀਗੇ, ਨੇਕੀ, ਇੱਥੇ ਇੱਕ ਨਿੰਦੀ ਮੁੰਡਾ, ਉਹ ਵੀ ਬਹੁਤ ਸੋਹਣਾ ਸੀਗਾ।
ਹੂੰ ਹਾਂਜੀ, ਰਾਣਾ ਜੀ ਤਾਂ ਨਹੀਂ ਖੇਡੇ ਜੀ?
ਇਹ ਬਰਮਿੰਘਮ ਰਾਣੇ ਨਾਲ ਇੱਥੇ ਨਹੀਂ, ਇੰਡੀਆ 'ਚ ਲੱਗੇ ਜੀ ਮੈਚ ਉਹਦੇ ਨਾਲ, ਇੱਥੇ ਨਹੀਂ ਉਹਦੇ ਨਾਲ ਕੋਈ ਉਦੋਂ ਖੇਲੇ ਜਦੋਂ।
ਹੂੰ ਅੱਛਾ, ਇੰਡੀਆ 'ਚ ਟੱਕਰ ਹੋਈ ਆ ਉਹਦੇ ਨਾਲ ਜੀ।
ਹਾਂਜੀ, ਇੰਡੀਆ 'ਚ ਤਾਂ ਹਾਂਜੀ ਉਹ ਨਾ ਕਈ ਮੈਚ ਖੇਡੇ ਆ।
ਹੂੰ ਹੁਣ ਮੈਚ ਦੇਖਦੇ ਹੋ ਤੁਸੀਂ ਵੈਸੇ ਕਬੱਡੀ ਦੇ?
ਹਾਂਜੀ, ਕ ਕਬੱਡੀ ਦੇ ਮੈਚ ਦੇਖਦੇ ਆ, ਜਾਂਦੇ ਹੁੰਦੇ ਆ, ਪਰ ਉਹ ਗੱਲ ਹੈ ਨਹੀਂ, ਇੰਟਰਸਟ ਹੈ ਨਹੀਂ ਲੋਕਾਂ ਵਿੱਚ ਇੰਨਾ।
ਹੂੰ ਬਸ ਮੈਂ ਇਹੀ ਪੁੱਛਣਾ ਸੀਗਾ ਜੀ, ਕੀ ਕਾਰਨ ਮੰਨਦੇ ਹੋ ਤੁਸੀਂ ਤੁਹਾਡੇ ਵੇਲੇ ਦੀ ਕਬੱਡੀ ਤੇ ਹੁਣ ਵਾਲੀ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਹੁਣ ਵਾਲੀ ਕਬੱਡੀ ਤੋਂ ਉਹਦੇ ਵਿੱਚ ਬਹੁਤ ਫਰਕ ਪੈ ਗਿਆ ਜੀ। ਪਹਿਲਾਂ ਤਾਂ ਹੁੰਦਾ ਸੀ ਕਬੱਡੀ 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 ਕਹਿੰਦੇ ਹੁੰਦੇ ਸੀ, ਹੈਂ।
ਹੂੰ
ਫਿਰ ਉਹਦੇ ਵਿੱਚ ਸਟਾਪਰ ਰੌਲਾ ਪਾਉਂਦੇ ਰਹਿੰਦੇ ਸੀ ਵੀ ਸਾਹ ਲੈ ਗਿਆ, ਸਾਹ ਲੈ ਗਿਆ।
ਹੂੰ ਹੂੰ
ਰੇਡਰ ਕਰਦੇ ਵੀ ਸੀ, ਜਿਹੜੇ ਰੈਫਰੀ ਹੁੰਦੇ ਸੀ ਉਹਨਾਂ ਵੱਲੋਂ ਪਿੱਠ ਕਰਕੇ ਆਪਦਾ ਸਾਹ ਲੈ ਲੈਣਾ ਮਾੜਾ ਮੋਟਾ, ਜਿਹੜੇ ਜਦ ਥੱਕ ਜਾਣਾ ਨਾ, ਫਿਰ ਰੇਡਰ ਵੀ ਕਰਦੇ ਰਹੇ ਆ।
ਹੂੰ ਹੂੰ ਹੂੰ
ਹਰੇਕ ਵਾਰੀ ਰੇਡ ਜਦ ਜ਼ੋਰ ਲੱਗਦਾ ਹੈ, ਫਿਰ ਕਬੱਡੀ ਕਹਿਣ ਨੂੰ ਜ਼ੋਰ ਤਾਂ ਲੱਗਦਾ ਹੀ ਆ, ਸਾਹ ਚੜ੍ਹਦਾ ਆ।
ਹੂੰ
ਫਿਰ ਹੌਲੀ ਹੌਲੀ ਇਹ ਰੌਲਾ ਮੁਕਾਉਣ ਦੇ ਮਾਰਿਆਂ ਨੇ ਫਿਰ ਟਾਈਮ ਰੱਖ ਲਿਆ ਜੀ ਅੱਧਾ ਮਿੰਟ।
ਹਾਂਜੀ। ਉਮਰ ਕਿੰਨੀ ਹੋ ਗਈ ਤੁਹਾਡੀ ਹੁਣ ਜੀ?
ਹੁਣ ਮੇਰੇ ਸਤਾਹਠਵਾਂ ਸਾਲ ਲੱਗ ਗਿਆ ਜੀ।
ਸਤਾਹਠਵਾਂ ਸਾਲ ਹੈ ਜੀ। ਫਿੱਟ ਹੋ ਪੂਰਾ ਜੀ?
ਹਾਂਜੀ, ਪੂਰੇ ਫਿੱਟ ਹੈ ਜੀ। ਹਾਂਜੀ ਹਾਂਜੀ, ਅਸੀਂ ਮਿਹਨਤ ਕਰਦੇ ਹਾਂ ਹਲੇ ਵੀ।
ਹੁਣ ਵੀ ਜੀ?
ਹਾਂਜੀ, ਅਸੀਂ ਹੁਣ ਪਰ ਰਨਿੰਗ ਨਹੀਂ ਕਰਦੇ ਇੰਨੀ, ਪਰ ਅਸੀਂ ਵੋਕਿੰਗ ਕਰਦੇ ਹਾਂ ਹੁਣ ਜ਼ਿਆਦਾ।
ਹੂੰ ਹੂੰ ਜੀ ਜੀ
ਹਾਂਜੀ, ਜੇ ਜਿੰਮ ਨੂੰ ਵੀ ਨਹੀਂ ਇੰਨਾ weight ਵੀ ਨਹੀਂ ਚੱਕਦੇ ਹੁਣ। ਪਹਿਲਾਂ ਤਾਂ ਭਾਰ ਭੂਰ ਵੀ ਬਹੁਤ ਚੱਕਦੇ ਹੁੰਦੇ ਸੀ ਅਤੇ ਪਰ ਇੰਨਾ।
ਹੂੰ ਹਾਂਜੀ ਹਾਂਜੀ। ਫਿੱਟ ਪਏ ਹੋ ਜਮਾਂ, ਸਰੀਰ ਤੁਹਾਡਾ ਦੱਸਦਾ ਜੀ
ਹਾਂਜੀ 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 ਹਾਂਜੀ, ਫਿੱਟ ਆ ਪੂਰੇ। ਹਾਂਜੀ, ਮਿਹਨਤ ਕੀਤੀ ਆ, ਨਾਲੇ ਹੁਣ ਵੀ ਅਸੀਂ ਛੱਡੀ ਨਹੀਂ ਹੈਗੀ ਮਿਹਨਤ, ਵੋਕਿੰਗ ਵੋਕਿੰਗ ਕਰਦੇ ਰਹਿੰਦੇ ਹਾਂ ਅਸੀਂ।
ਵੀ ਮਿਹਨਤ ਕਰੀ ਹੋਈ ਹੈ ਜੀ। ਹੂੰ ਹਾਂਜੀ ਜੀ ਜੀ ਜੀ।
ਹਾਂਜੀ
ਤੇ ਆਪਾਂ ਜੇ ਦੇਖਿਆ ਜਾਵੇ ਹੁਣ ਦੀ ਕਬੱਡੀ ਤੇ ਹਨਾ, ਉਹ ਤੁਸੀਂ ਦੱਸ ਹੀ ਦਿੱਤਾ, ਤੇ ਕਿਵੇਂ ਆਪਾਂ ਇਸ ਗੇਮ ਨੂੰ ਆਪਾਂ ਚਾਹੁੰਦੇ ਹਾਂ ਹਨਾ ਵੀ ਓਲੰਪਿਕ ਤੱਕ ਜਾਵੇ ਜਾਂ ਅੱਗੇ ਜਾਵੇ, ਪਰ ਪੈਸਾ ਇਹਦੇ ਵਿੱਚ ਬਹੁਤ ਆ ਗਿਆ।
ਹਾਂਜੀ
ਚੰਗੀ ਗੱਲ ਹੈ, ਹੋਣਾ ਚਾਹੀਦਾ, ਲੋੜ ਹੈ ਹਨਾ ਜੀ, ਪਰ ਇਹਦੇ ਵਿੱਚ ਜੇ ਸੁਧਾਰ ਲਿਆਉਣ ਵਾਸਤੇ ਕੀ ਕਰਨਾ ਚਾਹੀਦਾ ਜੀ?
ਹਾਂਜੀ ਹਾਂਜੀ। ਇਹ ਪਹਿਲਾਂ ਵੀ ਇੱਥੇ ਬਹੁਤ ਮੀ ਮੀਟਿੰਗਾਂ ਹੁੰਦੀਆਂ ਰਹੀਆਂ ਵੀ ਕਬੱਡੀ ਦਾ ਆਪਾਂ ਸੁਧਾਰ ਕਰੀਏ, ਹੈ ਨਾ।
ਹੂੰ ਹੂੰ
ਉਦੋਂ ਫਿਰ ਅੱਧੇ ਮਿੰਟ ਵਾਲੀ ਜਿਹੜਾ ਮੈਂ ਤੁਹਾਨੂੰ ਦੱਸਿਆ ਆ ਵੀ ਇਹ ਕਰ ਲਿਆ, ਚਲੋ ਵਧੀਆ ਹੋ ਗਿਆ।
ਹੂੰ
ਹਾਂਜੀ, ਵੀ ਸਾਹ ਸੂਹ ਵਾਲਾ ਲੈ ਗਿਆ ਜਾਂ ਨਹੀਂ, ਇਹ ਰੌਲਾ ਮੁੱਕ ਗਿਆ।
ਹੂੰ ਹਾਂਜੀ।
ਫਿਰ ਇਹਦੇ ਕਬੱਡੀ ਦੇ ਵਿੱਚ ਸੁਧਾਰ ਕਰਨ ਲਈ ਕਈ ਕਾਨੂੰਨ ਬਣਾਏ, ਜਿੱਦਾਂ ਬਾਹਰਲੀ ਜਿਹੜੀ ਲਾਈਨ ਹੁੰਦੀ ਹੈ, ਬਾਉਂਡਰੀ ਲਾਈਨ, ਉਹਦੇ ਵਿੱਚ ਜਿਹੜਾ ਪਹਿਲਾਂ ਟੱਚ ਕਰ ਗਿਆ ਉਹ ਉਹਦੇ ਅਗੇਂਸਟ ਪੁਆਇੰਟ ਦਿੱਤਾ ਜਾਂਦਾ ਸੀ, ਦੇਣ ਲੱਗ ਪਏ, ਹੈ ਨਾ।
ਹੂੰ ਹੂੰ ਹੂੰ
ਪਹਿਲਾਂ ਜੇ ਚਲੇ ਵੀ ਜਾਣਾ ਬਾਹਰ, ਅਗਲਾ ਕਹਿੰਦਾ ਸੀ ਉੱਤੋਂ ਮੇਰਾ ਟੱਚ ਆ। ਇਹ ਬਹੁਤ ਰੌਲਾ ਪੈਂਦਾ ਸੀ ਪਹਿਲਾਂ, ਬਹੁਤ ਜ਼ਿਆਦਾ ਰੌਲਾ ਪੈਂਦਾ ਸੀ ਵੀ ਮੈਂ ਇਹਦੇ ਨਾਲ ਟੱਚ ਆ, ਵੀ ਚਾਹੇ ਬੇਸ਼ੱਕ ਦੀ ਉਹਦਾ ਪੈਰ ਬਾਹਰ ਵੀ ਲੱਗ ਗਿਆ ਫਿਰ ਆਊਟ ਨੇ।
ਹੂੰ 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 ਰੌਲੇ ਤਾਂ ਹੁਣ ਵੀ ਬਹੁਤ ਪਈ ਜਾਂਦੇ ਨੇ ਜੀ, ਨੰਬਰਾਂ ਪਿੱਛੇ ਪੈਂਦੇ ਨੇ, ਹੋਰ ਬਹੁਤ ਕਾਸੇ ਨੂੰ ਲੈ ਕੇ ਰੌਲੇ ਤਾਂ ਪੈਂਦੇ ਨੇ।
ਜਿੱਦਾਂ ਇਹ ਸੁਧਾਰ ਕੀਤੇ ਨੇ, ਇੱਦਾਂ ਹੀ ਹੁਣ ਕਈ ਵਾਰੀ ਰੈਫਰੀ ਨੂੰ ਕਹਿ ਦਿੰਦੇ ਆ ਵੀ ਤੂੰ ਕਿਉਂ ਮੇਰੇ ਅਗੇਂਸਟ ਫੈਸਲਾ ਦਿੱਤਾ। ਉਹ ਕਹਿੰਦਾ ਵੀ ਹੱਥ ਲੱਗਿਆ, ਰੈਫਰੀ ਕਹਿੰਦਾ ਨਹੀਂ ਲੱਗਿਆ।
ਹੂੰ ਹੂੰ
ਇਹ ਰੌਲੇ ਬਹੁਤ ਆ, ਹਨਾ। ਫਿਰ ਉਹ ਦੇਖਦੇ ਅੱਜ ਕੱਲ੍ਹ ਕੈਮਰਾ ਦੁਬਾਰੇ ਪਵਾ ਕੇ ਦੇਖਦੇ ਆ।
ਹਾਂਜੀ ਹਾਂਜੀ।
ਹਾਂਜੀ, ਫਿਰ ਉਹਦੇ ਨਾਲ ਫਿਰ ਵੀ ਕਈ ਵਾਰੀ ਉਹ ਸਹੀ ਨਹੀਂ ਫੈਸਲਾ ਇਹਨਾਂ ਤੋਂ ਦੇ ਹੁੰਦਾ।
ਹੂੰ
ਉਹਦੇ ਨਾਲੋਂ ਜਾਣੀ ਮੇਰਾ ਓਪੀਨੀਅਨ ਆ ਬਈ ਜੇ ਉਦੋਂ ਹੀ ਰੇਡਰ ਜੇ ਨਹੀਂ ਸੈਟਿਸਫਾਈ ਹੁੰਦਾ, ਰੈਫਰੀ ਜਾਂ ਰੇਡਰ ਜਾਂ ਸਟਾਪਰ, ਤਾਂ ਉਹਨੂੰ ਉਦੋਂ ਹੀ ਕਹਿਣ ਵੀ ਤੂੰ ਇੱਕ ਰੇਡ ਹੋਰ ਪਾ ਲਾ।
ਹੂੰ ਹੂੰ
ਕਿਉਂ ਜੀ, ਜੇ ਤਾਂ ਉਹ ਲੈ ਜਾਂਦਾ ਫਿਰ ਦੂਜੀ ਵਾਰ ਕਲੀਅਰ ਆਪੇ ਹੀ ਹੋ ਗਿਆ ਜੀ।
ਹੂੰ
ਪਰ ਇੱਦਾਂ ਕਰਦੇ ਨਹੀਂ ਹੈਗੇ। ਫਿਰ ਉਹ ਉਹਨੂੰ ਹੁਣ ਅੱਜ ਕੱਲ੍ਹ ਹੋਲਡ 'ਤੇ ਲਾ ਲੈਂਦੇ ਆ, ਫਿਰ ਕਹਿੰਦੇ ਆ ਵੀ ਬਾਅਦ 'ਚ ਫੈਸਲਾ ਦੇਵਾਂਗੇ।
ਹੂੰ ਹੂੰ
ਫਿਰ ਉਹ ਪਤਾ ਨਹੀਂ ਜੀ ਉਹਨਾਂ ਦਾ ਕੀ ਕਿੱਦਾਂ ਡਿਸਾਈਡ ਕਰਦੇ, ਕਿੱਦਾਂ ਨਹੀਂ।
ਜੀ ਜੀ। ਤੁਹਾਡੇ ਕਿਹੜੇ ਕਿਹੜੇ ਕਲੱਬ ਰਹੇ ਨੇ ਇੱਧਰ ਫਿਰ?
ਇੱਥੇ ਮੈਂ ਪਹਿਲਾਂ ਵਾਲਸਲ ਹੀ ਆਇਆ ਸੀਗਾ ਜੀ।
ਹੂੰ।
ਫਿੱਡੂ ਮੈਨੂੰ ਲੈ ਕੇ ਆਇਆ ਸੀ ਜਦੋਂ ਵਾਲਸਲ।
ਹਾਂਜੀ।
ਸਾਨੂੰ ਉੱਥੇ ਗੁਰਦੁਆਰੇ ਦੇ ਵੱਲੋਂ ਰਾਹਦਾਰੀ ਗਈ ਸੀ, ਉਹ ਗੁਰਦੁਆਰੇ ਵੱਲੋਂ ਅਸੀਂ ਖੇਡਦੇ ਰਹੇ ਹਾਂ।
ਹੂੰ। ਉਸ ਤੋਂ ਬਾਅਦ ਹੀ?
ਅਸੀਂ ਦੋ ਸਾਲ ਉੱਥੇ ਖੇਡੇ ਜੀ।
ਹੂੰ।
ਫਿਰ ਉਹਨਾਂ ਨੇ ਉੱਥੇ ਹੀ ਸਾਡੇ ਵਿਆਹ ਵੂਹ ਹੋ ਗਿਆ ਜੀ।
ਹੂੰ।
ਉਹ ਕਹਿੰਦੇ ਜੀ ਆਪਾਂ ਪੱਕੀ ਉਹ ਟੀਮ ਬਣਾ ਲੈਣੀ ਆ ਵੀ ਇੱਥੇ ਵੀ ਠੀਕ ਆ। ਅਸੀਂ ਮੈਂ ਸੀ ਕੇਵਲ ਇੱਕ ਦੇਬੂ, ਅਸੀਂ ਉੱਥੇ ਸੈੱਟ ਹੋ ਗਏ।
ਹੂੰ।
ਤੇ ਉੱਥੇ ਸਾਡੇ ਵਿਆਹ ਵੂਹ ਉਹਨਾਂ ਨੇ ਕਲੱਬ ਵਾਲਿਆਂ ਨੇ ਕੀਤੇ ਜੀ।
ਹੂੰ।
ਫਿਰ ਫਿੱਡੂ ਨੂੰ ਕਹਿੰਦੇ ਸੀ ਵੀ ਇਹਨੇ ਹਰੇਕ ਸਾਲ ਆਇਆ ਕਰਨਾ ਉੱਥੋਂ, ਵੀ ਉਹ ਚਾਹੁੰਦਾ ਨਹੀਂ ਹੈਗਾ ਇੱਥੇ ਰਹਿਣਾ।
ਹੂੰ।
ਅਸੀਂ ਕਿਹਾ ਵੀ ਚਲੋ ਠੀਕ ਆ।
ਹੂੰ।
ਉਹ ਦੋ ਸਾਲ ਆਇਆ, ਤੀਜੇ ਸਾਲ ਆਇਆ ਨਹੀਂ।
ਜੀ।
ਫਿਰ ਸਾਡੀ ਟੀਮ ਬਹੁਤ ਮਾੜੀ ਹੋਈ ਸੀ, ਕੋਈ ਮੈਚ ਨਹੀਂ ਜਿੱਤੇ।
ਹੂੰ।
ਫਿਰ ਉਹ ਤੋਂ ਬਾਅਦ ਫਿਰ ਕਵੈਂਟਰੀ ਵਾਲੇ ਇਹ ਸੀਤਲ ਸਾਹਿਬ, ਤੁਸੀਂ ਜਾਣਦੇ ਹੋਵੋਗੇ।
ਹੂੰ।
ਹਾਂਜੀ, ਸੀਤਲ ਸਾਹਿਬ ਦੇ ਇੱਕ ਚੀਮਾ ਸਾਹਿਬ ਹੁੰਦੇ ਸੀ ਸੈਕਟਰੀ ਸਾਡੇ ਕਬੱਡੀ ਟੀਮ ਦੇ, ਉਹ ਮੇਰੇ ਕੋਲ ਉੱਥੇ ਫਿਰ ਬਰਮਿੰਘਮ 'ਚ ਚਲੇ ਗਏ।
ਹੂੰ। ਹੂੰ।
ਮੈਂ ਬਰਮਿੰਘਮ ਰਹਿੰਦਾ ਸੀ ਉਦੋਂ।
ਹੂੰ।
ਫਿਰ ਇਹ ਕਹਿੰਦੇ ਵੀ ਸਾਡੀ ਕਲੱਬ ਲਈ ਤੂੰ ਖੇਡ ਆ ਕੇ, ਵੀ ਅਸੀਂ ਤੇਰੀ ਸਪੋਰਟ ਕਰਾਂਗੇ, ਵੀ ਸਾਡੀ ਟੀਮ ਵਧੀਆ ਆ।
ਹਾਂਜੀ। ਹੂੰ।
ਮੈਂ ਕਿਹਾ ਵੀ ਚਲੋ ਠੀਕ ਆ।
ਜੀ ਜੀ।
ਵੀ ਫਿਰ ਮੈਂ ਇੱਥੇ ਕਵੈਂਟਰੀ ਆ ਗਿਆ ਸੀਗਾ।
ਹੂੰ।
ਫਿਰ ਆ ਕੇ ਅਸੀਂ ਇੱਥੇ ਕਵੈਂਟਰੀ ਲਈ ਖੇਲੇ ਦੋ ਤਿੰਨ ਸਾਲ।
ਹੂੰ।
ਫਿਰ ਇੱਥੇ ਵੀ ਟੀਮ ਵਿੱਚ ਫਰਕ ਪੈ ਗਿਆ।
ਹੂੰ।
ਫਿਰ ਮੈਂ ਸਾਊਥ ਹਾਲ ਲਈ ਖੇਡਿਆ ਇੱਕ ਸਾਲ, ਤੇ ਇੱਕ ਸਾਲ ਮੈਂ ਗ੍ਰੇਵਜੈਂਟ ਲਈ ਵੀ ਖੇਡਿਆ, ਇੱਕ ਸਾਲ ਬਰਮਿੰਘਮ ਲਈ ਵੀ ਖੇਡਿਆ।
ਹੂੰ। ਹੂੰ। ਜੀ।
ਅਤੇ ਇਹਦੇ ਕਾਫੀ ਮੈਚ ਫਿਰ ਮੈਨੂੰ ਬਾਹਰ ਵੀ ਖੇਡਣੇ ਪਏ ਆ।
ਹੂੰ।
ਫਿਰ ਇੱਦਾਂ ਹੀ ਟਾਈਮ ਨਿਕਲਦਾ ਗਿਆ ਜੀ
ਤੇ ਜਦੋਂ ਤੁਸੀਂ ਦੋ ਹਜ਼ਾਰ ਤਿੰਨ ਦੇ ਵਿੱਚ ਕਬੱਡੀ ਛੱਡੀ ਹੈ,
ਤਕਰੀਬਨ। ਹਾਂਜੀ,
ਕੀ ਕਾਰਨ ਸੀਗਾ?
ਕਾਰਨ ਹੁਣ ਇੱਕ ਓਲਡ ਏਜ ਹੋ ਗਏ ਸੀਗੇ ਜੀ।
ਜੀ।
ਫਿਰ ਇੱਕ ਇੱਥੇ ਕੰਮ ਕਰਨਾ ਪੈਂਦਾ ਸੀ ਸਾਨੂੰ ਬਹੁਤ।
ਹੂੰ।
ਫਿਰ ਇੰਡੀਆ ਤੋਂ ਮੁੰਡੇ ਫਰੈਸ਼ ਆਉਂਦੇ, ਉੱਥੇ ਮੈਚ ਲੱਗਦੇ ਰਹਿੰਦੇ ਆ ਜੀ।
ਹੂੰ।
ਉਹ ਫਿਰ ਸਾਡੇ ਮੁਕਾਬਲੇ ਦਾ ਫਿਰ ਫਰਕ ਪੈ ਗਿਆ ਜੀ। ਫਿਰ ਆਪੇ ਹੀ ਬੰਦਾ ਹੌਲੀ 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 ਹਟ ਜਾਂਦਾ ਆ ਫਿਰ, ਕਿਉਂਕਿ ਫਿਰ ਸਪੀਡ ਵੀ ਘੱਟ ਗਈ ਸੀਗੀ, ਮਿਹਨਤ ਵੀ ਘੱਟ ਸੀਗੀ, ਫਿਰ ਸੱਟ ਲੱਗਣ ਦਾ ਵੀ ਡਰ ਰਹਿੰਦਾ ਸੀ।
ਹੂੰ। ਹੂੰ।
ਫਿਰ ਉਹਦੇ ਕਰਕੇ ਫਿਰ ਹਟ ਹੀ ਗਏ ਖੇਡਣਾ।
ਖੁਸ਼ ਹੋ ਫਿਰ ਹੁਣ ਜ਼ਿੰਦਗੀ 'ਚ?
ਬਹੁਤ ਬਹੁਤ ਖੁਸ਼ ਹਾਂ ਜੀ, ਠੀਕ ਹੈ।
ਕਬੱਡੀ ਤੇ ਕੋਈ ਗਿਲਾ ਸ਼ਿਕਵਾ?
ਨਹੀਂ ਜੀ, ਕਬੱਡੀ ਨਾਲ ਕੋਈ ਨਹੀਂ। ਕਬੱਡੀ ਦਾ ਕਰਕੇ ਤਾਂ ਅਸੀਂ ਇੱਥੇ ਇੰਗਲੈਂਡ ਆ ਗਏ ਜੀ।
ਇੱਥੇ ਆਏ ਆ। ਹੂੰ।
ਫਿਰ ਇੱਥੇ ਆ ਕੇ ਆਪਦੀਆਂ ਮਿਹਨਤਾਂ ਕੀਤੀਆਂ, ਸੈੱਟ ਹੋ ਗਏ।
ਹੂੰ। ਹੂੰ।
ਹਾਂਜੀ, ਜੇ ਮੈਂ ਇੱਥੇ ਲੋਰੀ ਡਰਾਈਵਰ ਹਾਂ ਜੀ।
ਕਾਰੋਬਾਰ ਕੀ ਚੱਲਦਾ ਜੀ? ਜੀ।
ਹਾਂਜੀ, ਮੈਂ ਲੋਰੀ ਚਲਾਉਂਦਾ ਆ।
ਹੂੰ।
ਕਲਾਸ ਵਨ ਦਾ ਮੇਰੇ ਕੋਲ ਲਾਇਸੈਂਸ ਹੈਗਾ।
ਜੀ ਜੀ ਜੀ।
ਉਹਦੇ ਵਿੱਚ ਬੜਾ ਸੋਹਣਾ ਜੀ, ਸੌਖੀ ਜੋਬ ਆ, ਸੌਖਾ ਕੰਮ ਆ।
ਹੂੰ। ਜੀ ਜੀ ਜੀ।
ਹਾਂਜੀ,
ਸੋ ਵਧੀਆ ਲੱਗਿਆ ਜੀ ਅੱਜ ਤੁਹਾਡੇ ਨਾਲ ਯਾਦਾਂ ਯਾਦਾਂ ਤਾਜ਼ੀਆਂ ਕਰਕੇ ਪੁਰਾਣੀਆਂ ਜੀ।
ਬਹੁਤ ਵਧੀਆ ਜੀ। ਤੁਸੀਂ ਬਹੁਤ ਪਿਛਲੇ ਵੀਕ ਵੀ ਤੁਸੀਂ ਮੈਨੂੰ ਟੈਲੀਫੋਨ ਕੀਤਾ ਸੀਗਾ।
ਹਾਂਜੀ।
ਹਾਂਜੀ, ਤੁਸੀਂ ਕਹਿੰਦੇ ਸੀ ਅਸੀਂ ਆਵਾਂਗੇ।
ਹਾਂਜੀ।
ਮੈਂ ਤਾਂ ਉਡੀਕਦਾ ਰਿਹਾ ਤੁਹਾਨੂੰ, ਪਰ ਤੁਸੀਂ ਤੁਸੀਂ ਅੱਜ ਫਿਰ ਸਮਾਂ ਬਣਾ ਕੇ ਅੱਜ ਤੁਹਾਡੇ ਨਾਲ ਮੁਲਾਕਾਤ ਹੋਈ ਜੀ, ਬਹੁਤ ਵਧੀਆ, ਬਹੁਤ ਖੁਸ਼ੀ ਹੁੰਦੀ ਆ ਜੀ ਤੁਸੀਂ ਸੁਣ ਕੇ ਤੁਸੀਂ ਇੰਪਰੂਵਮੈਂਟ ਕਰ ਰਹੇ ਹੋ ਕਬੱਡੀ ਨੂੰ।
ਹਾਂਜੀ ਹਾਂਜੀ, ਬਸ ਉਹ ਸਮਾਂ ਅੱਜ ਬਣਿਆ ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੁਹਾਡੇ ਕੋਲ ਸਾਰਾ ਰੈਕੋਰਡ ਹੈਗਾ ਜੀ। ਤੁਸੀਂ ਮੈਨੂੰ ਦੱਸਿਆ ਸੀ ਹੋਰ ਬਹੁਤ ਪਲੇਅਰਾਂ ਨਾਲ ਸਾਡੀ Interview ਹੁੰਦੀ ਰਹਿੰਦੀ ਆ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹਾਂਜੀ, ਬਹੁਤ ਵਧੀਆ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਹੈ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸਨ ਸਰਦਾਰ ਬਲਜੀਤ ਸਿੰਘ ਜੀ ਦੁੱਗਰੀ, ਮਾਂ ਖੇਡ ਕਬੱਡੀ ਦੇ ਪ੍ਰਸਿੱਧ ਧਾਵੀ ਆਪਣੇ ਸਮੇਂ ਦੇ। ਸੋ ਅੱਜ ਆਪਾਂ ਨੇ ਗੱਲਬਾਤ ਕੀਤੀ। ਅਗਲੀ ਵਾਰੀ ਆਪਾਂ ਕਿਸੇ ਹੋਰ ਅ, ਸ਼ਖਸੀਅਤ ਦੇ ਰੂਬਰੂ ਕਰਵਾਵਾਂਗੇ। ਵੇਖਦੇ ਰਹੋ Rang Punjab De YouTube channel. Sat Sri ਅਕਾਲ।